ਮੰਮੀ ਵੇਖਾਂ ਕੀ ਕਰਨ ਦੇ ਆ। ਇੱਧਰ ਦਾ ਤੇ ਹੋ ਗਿਆ ਸਾਰਾ। ਮੰਮਾ,
ਹਾਂ, ਮੈਂ ਇੱਧਰ ਆ ਸੀਮਾ।
ਤੁਸੀਂ ਕੀ ਕਰਨ ਦੇ? ਆ ਜਾਓ, ਮੈਂ ਕਰ ਲੈਂਦੀ, ਮੈਂ ਹੋ ਗਈਆਂ ਮੇਰੀ ਸਫਾਈਆਂ।
ਆ ਮੈਂ ਸਬ ਬਸ ਆ ਸਬਜ਼ੀ ਬਣ ਗਈ ਹੈ ਸੀਮਾ।
ਅੱਛਾ, ਬਣਾ ਦਿੱਤੀ ਜੇ?
ਹਾਂ, ਮੈਂ ਸਬਜ਼ੀ ਬਣਾ ਛੱਡੀ ਹੈ ਤੇ ਆ ਭਾਂਡੇ ਭੁੰਡੇ ਬੜੇ ਇਕੱਠੇ ਹੋਏ ਪਏ ਨੀ। ਕੋਈ
ਮੈਂ ਕਿਹਾ ਮੈਂ ਨਾ ਪਹਿਲਾਂ ਸਫਾਈ ਕਰ ਲਾਂ, ਬਾਅਦ ਚ ਰਸੋਈ ਚ ਵੜਨੀ ਆ। ਤੁਸੀਂ ਹੁਣ ਜਾਓ, ਸਬਜ਼ੀ ਦਾ ਹੋ ਗਿਆ, ਮੈਂ ਆਟਾ ਗੁੰਨ ਕੇ ਫੁਲਕੇ ਲਾ ਲੈਂਦੀ ਆ।
ਕੋਈ ਗੱਲ ਨਹੀਂ, ਪਹਿਲੇ ਨਾ ਭਾਂਡੇ ਭੁੰਡੇ ਕਰ ਲਈਏ। ਤੇ ਚਾਚੀ ਕਿੱਥੇ?
ਹਾਂ, ਚਾਚੀ ਅੰਦਰ ਹੋਣੇ ਆ।
ਅੱਛਾ, ਮੈਂ ਵੇਖੀ ਨਹੀਂ ਨਾ, ਕਿੰਨੀ ਦੇਰ ਹੋ ਗਈ ਹੈ। ਤੇ ਮੇਰੀ ਗੱਲ ਸੁਣ, ਲੱਕੀ ਕਿੱਥੇ?
ਇਹ ਇਹ ਤਿਆਰ ਹੁੰਦੇ, ਪੱਗ ਬੰਨਣ ਦੇ ਆ।
ਉਹਨੂੰ ਕਹਿ ਜਰਾ ਪਹਿਲੇ ਜਾ ਕੇ ਉਹਨੂੰ ਕਹਿ ਮੰਮੀ ਸੱਦਦੇ ਪਏ ਨੇ, ਜਰਾ ਕਮਰੇ ਚ ਆਵੇ, ਮੇਰੇ ਨਾਲ ਦੋ ਮਿੰਟ ਗੱਲ ਸੁਣ।
ਮੇਰੀ ਗੱਲ ਸੁਣੋ, ਕਿਹੜੀ ਗੱਲ ਕਰਨੀ ਜੀ? ਉਧਰ ਸ਼ਮੀ ਉਹਨਾਂ ਵਾਲੀ, ਸਿਮਰਤ ਉਹਨਾਂ ਵਾਲੀ?
ਆਹੋ।
ਰਹਿਣ ਦੋ ਮੰਮਾ,
ਕਿਉਂ?
ਜ਼ਰੂਰ ਦੱਸਣਾ, ਤੁਹਾਨੂੰ ਪਤਾ ਤਾਂ ਹੈਗਾ ਵਾ। ਉਹਨਾਂ ਨੇ ਕਹਿਣਾ ਸਿਮਰਤ ਨੇ ਫੇਰ ਇੰਜ ਕਹਿਣ ਦੀ ਹੈ, ਤੇ ਉਹਨਾਂ ਦੇ ਗੁੱਸੇ ਦਾ ਪਤਾ ਨਾ ਤੁਹਾਨੂੰ।
ਪਾਗਲੇ, ਨਹੀਂ ਗੱਲ ਕਰਾਂਗੇ ਨਾ, ਇਹ ਕਹਾਣੀ ਸੌਖੀ ਨਹੀਂ ਸੁਲਝਣੀ। ਤੇ ਫਿਰ ਉਹਨੇ ਬਾਅਦ ਵਿੱਚ ਫਿਰ ਕਹਿਣਾ ਮੈਨੂੰ ਦੱਸਿਆ ਨਹੀਂ, ਮਾਂ ਫਿਰ ਉਹਦੀ ਖਿੱਚ ਪਈ ਕਰਦੀ ਏ। ਮੈਨੂੰ ਹੁਣ ਲੱਗਦਾ ਹੀ ਡਰ ਬੜਾ। ਮੈਂ ਇਸ ਕਰਕੇ ਜਿਹੜੀ ਵੀ ਗੱਲ ਕਰਨੀ ਨਾ, ਹੁਣ ਦੱਸ ਕੇ ਕਰਨੀ ਜੀ।
ਨਹੀਂ
ਕੋਈ ਗੱਲ ਨਹੀਂ, ਤੂੰ ਭੇਜ ਉਹਨੂੰ, ਮੈਂ ਗੱਲ ਕਰਦੀ ਹਾਂ ਆਰਾਮ ਨਾਲ।
ਮੰਮਾ, ਫੇਰ ਇੱਧਰ ਨਾ ਕੋਈ ਕਲੇਸ਼ ਹੋ ਜੇ, ਗੁੱਸਾ ਬੜਾ ਜੇ ਉਹਨਾਂ ਦਾ।
ਹੁਣ ਕਲੇਸ਼ ਤੋਂ ਡਰਦੇ ਮਾਰੇ ਸੀਮਾ ਅਸੀਂ ਗੱਲਾਂ ਲੁਕਾ ਨਹੀਂ ਸਕਦੇ।
ਪਹਿਲਾਂ ਮੈਂ ਸੋਚਿਆ ਸੀ ਰਾਤੀ ਗੱਲ ਕਰਨੀ ਆ, ਫਿਰ ਮੈਂ ਕਿਹਾ ਛੱਡ ਮਨਾ।
ਤੂੰ ਰਹਿਣ ਦੇ, ਮੈਂ ਆਪੇ ਆਪਣੇ ਤਰੀਕੇ ਨਾਲ ਗੱਲ ਕਰਦੀ ਹਾਂ। ਤੇ ਮੈਂ ਗੱਲ ਕਰਾਂਗੀ ਨਾ ਪੰਜ ਕੁ ਮਿੰਟ ਬਾਅਦ, ਜਰਾ ਚਾਚੀ ਨੂੰ ਵੀ ਭੇਜ ਦੀ।
ਮੈਂ ਤਾਂ ਤੁਹਾਨੂੰ ਇਹੀ ਸਲਾਹ ਦਿੰਨੀ ਆ ਵੀ ਤੁਸੀਂ ਰਹਿਣ ਦਿਓ।
ਤੂੰ ਟੈਨਸ਼ਨ ਨਾ ਲੈ, ਮੈਂ ਆਪੇ ਗੱਲ ਹੱਲ ਕਰ ਲੂੰਗੀ।
ਟੈਨਸ਼ਨ ਹੁੰਦੀ ਆ ਨਾ, ਗੁੱਸਾ ਮੈਨੂੰ ਪਤਾ ਨਾ ਇਹਨਾਂ ਦਾ ਜਿੰਨਾ ਗੁੱਸਾ ਹੈਗਾ ਵਾ।
ਕੋਈ ਨਾ, ਮੇਰੇ ਤੋਂ ਜ਼ਿਆਦਾ ਨਹੀਂ ਨਾ ਪਤਾ, ਫਿਰ ਮੈਂ ਆਪੇ ਗੱਲ ਕਰ ਲੂੰਗੀ, ਤੂੰ ਟੈਨਸ਼ਨ ਨਾ। ਤੂੰ ਉਹਨੂੰ ਜਾ ਕੇ ਕਹਿ ਜਰਾ ਮੇਰੇ ਕੋਲ ਆਵੇ ਦੋ ਮਿੰਟ, ਤੇ ਭਾਂਡੇ ਕਰ ਲਈ ਹੈ।
ਭਾਂਡੇ ਤੇ ਕਰ ਦਿੰਨੀ ਆ ਮੈਂ। ਪਤਾ ਨਹੀਂ ਹੁਣ ਕੀ ਹੋਣਾ ਵਾ। ਮੈਂ ਕਿਹਾ ਵੀ ਆ ਮੰਮਾ ਨਾ ਕਰੋ ਗੱਲ, ਫਿਰ ਕਹਿੰਦੇ ਭੇਜ। ਜੇ ਮੈਂ ਨਾ ਭੇਜਿਆ ਫਿਰ ਮੰਮਾ ਨੇ ਬੋਲਣਾ ਵਾ, ਜਾਣਾ ਹੀ ਪੈਣਾ ਵਾ। ਆ ਕੇ ਵੇਖਣੀ ਆ।
ਲੱਕੀ, ਤੈਨੂੰ ਖੁਸ਼ਖਬਰੀ ਦਾ ਪਤਾ ਲੱਗ ਹੀ ਗਿਆ ਕਿ ਤੂੰ ਮਾਮਾ ਬਣਨ ਵਾਲਾ।
ਹਾਂਜੀ। ਹਾਂਜੀ।
ਤੇ ਪੁੱਤ ਹੁਣ ਪਤਾ ਕੀ ਕਰੀਏ, ਆ ਨਿੱਕੀ ਨਿੱਕੀ ਚੀਜ਼ ਜੋੜ ਛੱਡੀਏ ਆਪਾਂ।
ਹਾਂਜੀ ਹਾਂਜੀ। ਸਹੀ
ਇੱਕਦਮ ਜਦੋਂ ਖਰਚਾ ਕੱਢਣਾ ਨਾ, ਉਦੋਂ ਬੜਾ ਔਖਾ ਹੁੰਦਾ ਈ।
ਸਹੀ ਗੱਲ ਹੈ ਚਾਚੀ ਜੀ, ਮੈਂ ਵੀ ਇਹੋ ਸੋਚਣ ਡਿਆ ਹਾਂ ਸਗੋਂ ਮੈਂ ਸੀਮਾ ਨਾਲ ਸਗੋਂ ਸਲਾਹ ਕਰਨ ਡਿਆ ਸੀ ਵੀ ਆਪਾਂ ਥੋੜ੍ਹੇ ਥੋੜ੍ਹੇ ਪੈਸੇ ਜੋੜਨੇ ਸ਼ੁਰੂ ਕਰ ਦਈਏ।
ਤੇ ਹੋਰ ਕੀ।
ਹਨਾ, ਤੇ ਚਲੋ ਓਨੇ ਚਿਰ ਨੂੰ ਫਿਰ ਕੋਈ ਸੋਨੇ ਦੀ ਚੀਜ਼ ਪਾ ਦਾਂਗੇ।
ਸੋਨੇ ਦੀ ਚੀਜ਼ ਕਾਕਾ ਮੇਰੀ ਗੱਲ ਸੁਣ, ਮੇਰਾ ਤਾਂ ਵਿਚਾਰ ਆ ਕੋਈ ਕੜਾ ਜਿਹਾ ਬਣਾ ਲਈਏ। ਮੁੰਡਾ ਹੋਊਗਾ ਤਦ ਵੀ ਠੀਕ ਆ, ਕੁੜੀ ਹੋਈ ਤਦ ਵੀ ਠੀਕ ਆ। ਠੀਕ ਆ, ਠੀਕ ਆ ਨਾ?
ਹਾਂ ਸਹੀ ਗੱਲ ਆ। ਹਾਂ ਚਾਚੀ ਸਹੀ ਗੱਲ ਆ।
ਹਾਂ, ਤੇ ਇਹ ਕੰਮ ਕਰ ਛੱਡੀਏ। ਚੱਲ ਸ਼ੁਕਰ ਭਰਾਵਾ, ਮਾਲਕ ਨੇ ਇੰਨਾ ਸੋਹਣਾ ਵੇਲਾ ਲੈ ਕੇ ਆਇਆ ਨਾ, ਸਾਰੇ ਦੁੱਖ ਭੁੱਲ ਗਏ। ਤੇ ਸਭ ਨਾਲ ਵੱਡੀ ਗੱਲ ਇਹ ਕਿ ਦੋਵਾਂ ਭੈਣਾਂ ਦੀ ਆਪਸ ਚ ਬਣਨ ਲੱਗ ਪਈ ਆ। ਰਾਤੀ ਮੈਨੂੰ ਸ਼ੰਮੀ ਦਾ ਫੋਨ ਆਇਆ ਸੀ, ਮੈਨੂੰ ਕਹਿੰਦੀ ਭੂਆ ਜੀ ਮੇਰੀ ਸੱਸ ਨੂੰ ਤਾਂ ਪਤਾ ਨਹੀਂ ਕੀ ਹੋ ਗਿਆ, ਉਹ ਬੱਚਾ ਐਡਾ ਕਰਮਾਂ ਵਾਲਾ ਸਿਮਰਤ ਦੀ ਕੁੱਖ 'ਚ ਪਿਆ ਜੇ, ਮੇਰੀ ਸੱਸ ਤਾਂ ਮੇਰੀ ਹਮਦਰਦੀ ਕਰਨ ਲੱਗ ਪਈ ਆ। ਹੈਂ?
ਚਾਚੀ ਸਗੋਂ ਵਧੀਆ ਹੋ ਗਿਆ, ਸਗੋਂ ਉਹਨਾਂ ਦੇ ਘਰ ਵੀ ਖੁਸ਼ਖਬਰੀ ਆਉਣ ਵਾਲੀ ਆ।
ਹਾਂ ਨਹੀਂ ਚੱਲ,
ਨਹੀਂ ਸਗੋਂ ਖੁਸ਼ੀਆਂ ਆਣ।
ਬੰਨ ਲਈ ਪੱਗ ਉਹਨੇ ਚਾਚੀ ਜੀ ਵੀ ਇੱਧਰ ਹੀ।
ਹਾਂ ਮੈਂ ਤੇ ਬੜੀ ਦੇਰ ਦੀ ਬੰਨੀ ਆ।
ਆਪਾਂ ਬਸ ਮਾਂ ਪੁੱਤ ਬਹਿ ਕੇ ਗੱਲਾਂ ਕਰਨ ਡਏ ਸੀ। ਹੈਂ?
ਅੱਛਾ, ਮੈਂ ਕਿਹਾ ਦੁਕਾਨ ਤੇ ਜਾਣਾ ਨਾ ਇਹਨਾਂ ਨੇ ਤੇ ਚਾਹ ਚੁੱਕੀ ਨਹੀਂ।
ਹਾਂ, ਤੇ ਮੇਰੀ ਗੱਲ ਸੁਣ ਲੈ ਪਹਿਲਾਂ ਤੂੰ, ਅੱਜ ਜਦੋਂ ਡਿਲੀਵਰੀ ਹੋਏਗੀ ਨਾ ਤੇ ਆਪਣੀ ਮੰਮੀ ਨੂੰ ਸੱਦਣਾ ਹੀ, ਪੰਜੀਰੀ ਉਹਨਾਂ ਕੋ ਬਣਵਾਣੀ ਹੋ। ਤੇਰੀ ਮੰਮੀ ਦੇ ਹੱਥ ਦੀ ਪੰਜੀਰੀ ਇੰਨੀ ਸਵਾਦ ਹੁੰਦੀ ਹੈ ਨਾ, ਇੰਨੀ ਸਵਾਦ ਹੁੰਦੀ ਆ, ਕਮਾਲ ਦੀ ਗੱਲ ਆ।
ਕੋਈ ਨਹੀਂ ਚਾਚੀ ਜੀ, ਇਹ ਕਿਹੜੀ ਗੱਲ ਹੈ, ਆਪਾਂ ਉਹਨਾਂ ਨੂੰ ਸੱਦ ਲਾਂਗੇ। ਮੈਂ ਤਾਂ ਚਾਹੁੰਦੀ ਆ ਸ਼ੰਮੀ ਦੀ ਵੀ ਗੱਲ ਬਣ ਜਾਏ ਤੇ ਦੋਵਾਂ ਦੀ ਪੰਜੀਰੀ ਇਕੱਠੀ ਬਣਾ ਕੇ ਭੇਜ ਦਈਏ।
ਨੀ ਧੀਏ, ਤੇਰੇ ਮੂੰਹ ਵਿੱਚ ਘਿਓ ਸ਼ੱਕਰ ਹੈ ਤੇਰੇ ਭੈਣਾ, ਸ਼ੁਕਰ ਤੂੰ ਗੱਲ ਕਰ।
ਚੱਲ ਕੋਈ ਨਹੀਂ, ਅੱਜ ਜੇ ਸਿਮਰਤ ਦੇ ਪਰਮਾਤਮਾ ਨੇ ਸੁਣੀ ਹੈ ਨਾ ਤੇ ਸ਼ੰਮੀ ਦੇ ਵੀ ਸੁਣੂਗਾ।
ਹਾਂ, ਬਾਕੀ ਵੇਖ ਜਿੰਨਾ ਕੁ ਤੁਸੀਂ ਭੈਣ ਜੀ ਦੱਸਣ ਦੇ ਲੱਡੂ ਲੈ ਗਏ ਨਾ ਜਿਹੜੀ ਦਾਈ ਕੋਲੋਂ, ਹੈ ਲੱਡੂਆਂ ਦਾ ਪੁੱਤ ਨਾ ਹੀ ਆ, ਚੱਲ ਮਹਾਰਾਜ ਸ਼ੁਕਰ ਕਰਕੇ ਲੱਡੂਆਂ ਵਾਲੀ ਗੱਲ ਹੀ ਹੋ ਜਾਵੇ।
ਹਾਂਜੀ ਹਾਂਜੀ
ਤੇ ਉਹ ਕਹਿੰਦੇ ਜੜੀ ਬੂਟੀਆਂ ਐਸੀ ਦਿੰਦੀ ਆ ਕਿ ਗਰੰਟੀ ਆ।
ਮੈਂ
ਹਾਂਜੀ, ਉਦਣ ਕਹਿੰਦੇ ਸੀਗੇ ਤਾਂ ਹੀ ਤੇ ਗਏ ਆ।
ਹਾਂ,
ਗਰਮੀ ਬੜੀ ਉਦਣ, ਪਰ ਆਪਾਂ ਗਰਮੀ ਨਹੀਂ ਵੇਖੀ, ਆਪਾਂ ਕਿਹਾ ਕੋਈ ਨਹੀਂ, ਸ਼ੰਮੀ ਕਰਕੇ ਜਿੱਥੇ ਸਾਨੂੰ ਜਾਣਾ ਪਿਆ ਨਾ ਆਪਾਂ ਜਾਣਾ ਜ਼ਰੂਰ ਆ।
ਆਏ
ਅੱਛਾ, ਮੈਂ ਤੁਹਾਨੂੰ ਕਹਿਣੀ ਤੁਸੀਂ ਦੁਕਾਨ ਤੇ ਚੱਲੇ ਜੇ ਨਾ, ਤੇ ਦੁਕਾਨ ਤੋਂ ਪਹਿਲਾਂ ਜਾਣ ਤੋਂ ਪਹਿਲਾਂ ਨਾ ਮੰਮਾ ਬੁਲਾਉਂਦੇ ਤੁਹਾਨੂੰ, ਗੱਲ ਸੁਣ ਲਓ।
ਚਲੋ। ਹੂੰ, ਹਾਂ ਚੱਲਿਆ ਵਾਂ। ਕੋਈ ਨਹੀਂ ਹੋ ਆਉਣਾ ਵਾ।
ਇਹ ਇਹਨੂੰ ਇਕੱਲੇ ਨੂੰ ਬੁਲਾਇਆ ਕਿ?
ਨਹੀਂ ਨਹੀਂ, ਇਹਨਾਂ ਨੇ ਬੁਲਾਇਆ ਚਾਚੀ ਜੀ, ਕਹਿੰਦੇ ਗੱਲ ਸੁਣ ਜਿਓ।
ਅੱਛਾ
ਕੀ ਕਹਿਣਾ ਕੀ ਵੈਸੇ ਮੰਮੀ ਨੇ?
ਮੈਨੂੰ ਨਹੀਂ ਪਤਾ, ਤੁਸੀਂ ਜਾਓ ਤੇ ਨਾਲੇ ਸੁਣਾਓ ਗੱਲ।
ਜਾ ਪੁੱਤ ਜਾ, ਗੱਲ ਸੁਣ ਕੇ ਆ, ਹਨਾ,
ਚਲੋ ਠੀਕ ਆ ਚਾਚੀ, ਫਿਰ ਮੈਂ ਸੁਣ ਆਉਣਾ ਵਾ।
ਆਹ
ਗੱਲ ਸੁਣ ਕੇ ਆ। ਚੱਲ ਸੀਮਾ, ਤੂੰ ਵੀ ਵੇਖ ਲੈ ਰਸੋਈ ਦਾ ਕੋਈ ਕੰਮ ਕਰਨਾ ਮੈਨੂੰ ਦੱਸ ਦੇ।
ਨਹੀਂ, ਸਬਜ਼ੀ ਤੇ ਉਹਨਾਂ ਨੇ ਬਣਾ ਦਿੱਤੀ, ਆਟਾ ਮੈਂ ਗੁੰਨਣ ਲੱਗੀ ਤੇ ਬਸ ਭਾਂਡੇ ਸਾਫ਼ ਕਰਨੇ ਆ।
ਇੰਜ ਕਰ, ਹੁਣ ਅੱਜ ਸ਼ਾਮੀ ਨੂੰ ਜਾ ਕੇ ਨਾ ਤੂੰ ਇਹਨੂੰ ਸ- ਸੱਦ ਛੇਤੀ।
ਕਿਹਨੂੰ?
ਯਾਰ ਕਿੰਨੂੰ ਸੱਦਣਾ ਈ? ਆਪਣੇ ਮੀਏ ਨੂੰ ਦੁਕਾਨ ਤੋਂ, ਉਹਨੂੰ ਕਹ ਛੇਤੀ ਆਵੇ ਲੱਕੀ ਨੂੰ, ਤੇ ਆ ਕੇ ਤੇ ਮੈਨੂੰ ਉੱਨ ਲਿਆ ਕੇ ਦੇਵੇ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਗਾਂਹ ਵੇਖੀ ਸਿਆਲ ਆਏ ਨਾ ਤੇ ਮੈਂ ਛੋਟੇ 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 ਸਵੈਟਰ ਮੁੱਠੀ ਪਾ ਕੇ ਤੇ ਪਾ ਲਾ ਛੱਡਾਂ।
ਮੈਨੂੰ ਪਤਾ ਤੁਹਾਡਾ ਧਿਆਨ ਆਉਣ ਚ ਲੱਗਾ ਕਿ ਇੱਕ ਤੇ ਮੈਂ ਕਰੋਸ਼ੀਏ ਦਾ ਬਣਾ ਲਾਂ ਕੁਛ ਤੇ ਇੱਕ ਮੈਂ ਸ- ਸਲਾਈਆਂ ਦਾ ਬਣਾ ਲਾਂ।
ਹਾਂ ਬਸ ਬਸ, ਵਿਹਲੀ ਨੇ ਮੈਂ ਕਹਿੰਦਾ ਆ ਟੀਵੀ ਵੇਖੀ ਜਾਣਾ ਆਪਾਂ ਤੇ ਕੰਮ ਕਰ।
ਚਲੋ ਕੋਈ ਨਹੀਂ, ਲਿਆ ਦਿੰਨੇ ਹੁਣ।
ਚੱਲ ਜਾ, ਆਹੋ ਜਾ ਵੇਖ ਵੇਖ ਜਾ ਕੇ। ਸ਼ੁਕਰ ਕਰਦੇ ਆ, ਸ਼ੁਕਰ ਸ਼ੁਕਰ ਤੇਰੀ ਸ਼ੁਕਰ।
ਲੱਕੀ, ਮੈਂ ਤੇ ਆਵਾਜ਼ ਮਾਰਨ ਲੱਗੀ ਸਾਂ, ਮੈਂ ਕਿਹਾ ਆਵਾਜ਼ ਮਾਰਾਂ, ਹਜੇ ਵਿਹਲਾ ਹੀ ਨਹੀਂ ਹੋਇਆ।
ਹਾਂਜੀ ਮੰਮੀ। ਨਹੀਂ, ਤੁਹਾਡੇ ਵੱਲ ਹੀ ਆਉਣ ਡਿਆ ਹਾਂ। ਹਾਂਜੀ, ਦੱਸੋ।
ਤਿਆਰ ਹੋ ਆਇਆ?
ਹਾਂਜੀ ਹਾਂਜੀ, ਚੱਲਿਆ ਦੁਕਾਨ ਤੇ ਹੀ, ਤੇ ਸੀਮਾ ਕਹਿੰਦੀ ਮੰਮੀ ਬੁਲਾਉਂਦੇ ਆ।
ਆਹੋ, ਮੈਨੂੰ ਕੰਮ ਸੀ ਤੇਰੇ ਨਾਲ ਥੋੜਾ ਜਿਹਾ।
ਦੱਸੋ। ਹਾਂਜੀ ਹਾਂਜੀ, ਦੱਸੋ।
ਮੈਂ ਗੱਲ ਕਰਨੀ ਤੇਰੇ ਨਾਲ, ਠੰਡੇ ਸੁਭਾਅ ਨਾਲ ਗੱਲ ਸੁਣਨੀ ਪਹਿਲਾਂ ਤੇ।
ਕਰੋ ਸਹੀ ਗੱਲ।
ਕਾਹਲਾ ਨਾ ਪਵੀਂ, ਆਰਾਮ ਨਾਲ ਗੱਲ ਸੁਣੀ।
ਕਿਹੜੀ ਗੱਲ ਕਰਨੀ ਤੁਸੀਂ?
ਪਤਾ ਕੱਲ ਨਾ ਮੈਨੂੰ ਆਪਣਾ ਉਹਦਾ ਫੋਨ ਆਇਆ ਸਿਮਰਤ ਦਾ।
ਹੂੰ।
ਤੇ ਉਹ ਕਹਿੰਦੀ ਵੀ ਸੀ ਐਵੇਂ ਹੀ ਪਾਗਲਾਂ ਵਾਲੀਆਂ ਗੱਲਾਂ, ਉਹੀ ਹਰਕਤਾਂ ਕਰੀ ਜਾਂਦੀ ਹੈ ਪਹਿਲੇ ਵਾਲੀਆਂ।
ਕਹਿੰਦੀ ਕੀ ਆ?
ਕਹਿੰਦੀ ਮੈਨੂੰ ਇੰਜ ਲੱਗ, ਫਿਰ ਉਹ ਵਰਕਾ ਲਾ ਪੈਂਦਾ।
ਅੱਛਾ, ਚਲੋ ਦੱਸੋ।
ਕਹਿੰਦਾ, ਕਹਿੰਦੀ ਵੀ ਮੈਨੂੰ ਇੰਜ ਲੱਗਦਾ ਹੈ, ਮੈਨੂੰ ਕਿਸ ਨੇ ਕਿਹਾ ਏ ਕਿ ਇਹ ਤੇਰੇ ਬੱਚੇ ਨੂੰ ਮਾਰ ਦੂਗੀ, ਤੈਨੂੰ ਮਾਰ ਦੂਗੀ, ਵੀ ਸ਼ੰਮੀ ਤੇ ਅਜੀਬ ਅਜੀਬ ਜਿਹੀਆਂ ਗੱਲਾਂ ਕਰੀ ਜਾਂਦੀ ਹੈ, ਉਹਦੇ ਤੇ ਇਲਜ਼ਾਮ ਲਾਈ ਜਾਂਦੀ ਹੈ।
ਨਹੀਂ, ਬੱਚੇ ਨੂੰ ਕੌਣ ਮਾਰ ਦੂਗੀ?
ਸ਼ੰਮੀ ਮਾਰ ਦੂਗੀ।
ਸ਼ੰਮੀ ਮਾਰ ਦੂਗੀ?
ਆਹੋ।
ਦੱਸ, ਪਾਗਲ ਹੋ ਗਈ ਮੰਮੀ? ਇਹ ਕਿਹੋ ਜਿਹੀਆਂ ਗੱਲਾਂ ਕਰਨ ਦੀ ਆ?
ਮੈਂ ਇਹਨੂੰ ਬੜਾ ਸਮਝਾਇਆ ਹੀ, ਮੈਂ ਕਿਹਾ ਸਿਮਰਤ ਹੁਣ ਉਹ ਗੱਲਾਂ ਛੱਡ ਦੇ ਜਿਹੜੀਆਂ ਪਹਿਲੇ ਹੋਈਆਂ ਸਨ, ਬੜੀ ਮੁਸ਼ਕਲ ਨਾਲ ਸਾਰੀਆਂ ਗੱਲਾਂ ਦੱਬੀਆਂ ਗਈਆਂ ਨੇ, ਘਰ 'ਚ ਬੜਾ ਖੁਸ਼ੀ ਦਾ ਮਾਹੌਲ ਆਇਆ ਹੈ, ਸਾਰਾ ਕੁਝ ਠੀਕ ਹੋ ਜਾਊਗਾ ਤੇ ਸਾਰਾ ਕੁਝ ਠੀਕ ਹੋ ਜਾਏਗਾ, ਤੂੰ ਹੁਣ ਇਹ ਗੱਲਾਂ ਨਾ ਕਰ, ਛੱਡ ਦਿਓ ਹੁਣ ਉਹ ਗੱਲਾਂ, ਪਹਿਲੇ ਬੜੇ ਨੁਕਸਾਨ ਹੋਏ ਨੇ।
ਹੁਣ ਤੇ ਮੰਮਾ ਮੇਰੀ ਗੱਲ ਸੁਣੋ, ਹੁਣ ਤੇ ਸਾਰਾ ਕੁਝ ਠੀਕ ਹੋ ਗਿਆ ਵਾ। ਹੁਣ ਤੇ ਸਾਰੇ ਸਗੋਂ ਖੁਸ਼ ਰਹਿੰਦੇ ਆ, ਚਾਚੀ ਵੀ ਸਗੋਂ ਇਹੋ ਗੱਲ ਕਰਨ ਦੇ ਸੀ ਮੇਰੇ ਨਾਲ।
ਹਾਂ, ਇਹ ਤੇ ਸਾਨੂੰ ਲੱਗਦਾ ਨਾ ਠੀਕ ਹੋ, ਪਰ ਜਿਹੜੀਆਂ ਉਹਦੀ ਗੱਲਾਂ ਜੇ ਨਾ, ਉਹ ਠੀਕ ਹੋਣ ਵਾਲੇ ਕੋਈ ਨਹੀਂ।
ਹੂੰ।
ਸਿੱਧੀ ਗੱਲਾਂ ਜੇ, ਉਹ ਨਹੀਂ, ਉਹ ਨਹੀਂ ਜੇ ਹਜੇ ਤੱਕ ਸੁਧਰੀ ਨਾ, ਮੈਨੂੰ ਤੇ ਉਹਦੀਆਂ ਗੱਲਾਂ ਲੱਗਦੀਆਂ ਜੇ ਹੁਣ ਹੋਰ ਤਰੀਕੇ ਦੀਆਂ।
ਸਿਮਰਤ ਕਰਦੀ ਪਈ ਆ ਨਾ।
ਮੰਮੀ, ਫਿਰ ਵੇਖ ਲਓ, ਤੁਸੀਂ ਕਹਿਣਾ ਬੋਲਦਾ ਵਾ, ਆ ਕਰਤੂਤਾਂ ਇਹਦੀਆਂ ਸਹੀ ਆ। ਜੇ ਸਾਰਾ ਐਡਾ ਸੋਹਣਾ ਪਰਿਵਾਰ ਚੱਲਣ ਦਿਆ, ਘਰ ਪਰਿਵਾਰ, ਤੇ ਫੇਰ ਉੱਥੇ ਸ਼ੰਮੀ ਤੇ ਸ਼ੱਕ ਕਰੀ ਜਾਂਦੀ ਬੱਚਾ ਮਾਰ ਦੂਗੀ।
ਚਲੋ ਤੁਸੀਂ ਗੁੱਸੇ ਨਾਲ ਨਾ ਗੱਲ ਕਰੋ, ਪਿਆਰ ਨਾਲ ਕਰੋ, ਕੋਈ ਨਹੀਂ।
ਮੈਂ ਪਹਿਲਾਂ ਹੀ ਕਿਹਾ ਇਹਨੂੰ,
ਉਹੀ ਤਾਂ ਕਹਿੰਦੇ ਗੁੱਸੇ ਨਾਲ ਨਾ ਕਰੋ, ਕੋਈ ਨਹੀਂ। ਹੁਣ ਕਰਦੀ ਤੇ ਗਲਤ ਪਈ ਆ, ਹੁਣ ਕਰਨਾ ਪੈਣਾ ਵਾ, ਉਹਨੂੰ ਸਮਝਾਉਣਾ ਪੈਣਾ ਵਾ।
ਮੈਂ ਇਹਨੂੰ ਬੜਾ ਸਮਝਾਇਆ ਹੈ, ਸ਼ਮੀ ਵਿਚਾਰੀ।
ਮੰਮੀ, ਤੁਸੀਂ ਇਹਨੂੰ ਪਿਆਰ ਨਾਲ ਸਮਝਾਉਂਦੇ, ਇਹਦੇ ਦੋ ਲਾਓ ਜਾ ਕੇ, ਕਿਉਂ ਨਹੀਂ ਲਾਉਂਦੇ ਤੁਸੀਂ?
ਭਰਾਵਾ ਹੁਣ ਉਹ ਬ- ਬਗਾਨੇ ਘਰ ਮੈਂ ਜਾ ਕੇ ਉਹਨੂੰ ਕਿਵੇਂ ਦੋ ਮਾਰ ਦਿਆਂ।
ਨਹੀਂ, ਬੰਦਾ ਪੁੱਛਦਾ ਦਿਮਾਗ ਖਰਾਬ ਹੈਗਾ ਵਾ, ਸ਼ੰਮੀ ਤੇ ਸ਼ੱਕ ਕਰੀ ਜਾਂਦੀ ਆ। ਹੈ, ਉਹ ਤੇ ਵਿਚਾਰੀ ਖੁਸ਼ ਹੀ ਬੜੀ ਆ ਵੀ।
ਉਹ ਖੁਸ਼ ਹੈ ਨਾ, ਉਹ ਨਹੀਂ ਜੇ ਨਾ ਖੁਸ਼ ਹੈਗੀ ਜਿਹਨੂੰ ਖੁਸ਼ ਹੋਣਾ ਚਾਹੀਦਾ ਜੇ।
ਮੈਨੂੰ ਤਾਂ ਲੱਗਦਾ ਮੰਮਾ ਇਹਨੂੰ ਕਿਸੇ ਨੇ ਪੁੱਠੀ ਮੱਤ ਤੇ ਨਹੀਂ ਦੇ ਦਿੱਤੀ।
ਆ ਹੁਣ ਆਈ ਆ ਗੱਲ ਮੁੱਦੇ ਤੇ ਭਰਾਵਾ।
ਮੈਨੂੰ ਤੇ ਇੰਜ ਲੱਗਦਾ ਜੇ, ਕਿਉਂਕਿ ਇਹ ਵਿੱਚ ਸਹੀ ਹੋ ਗਈ ਸੀ ਸ਼ੰਮੀ ਨਾਲ ਥੋੜਾ ਜਿਹਾ। ਸ਼ੰਮੀ ਕਹਿੰਦੀ ਸੀ ਵੀ ਮੇਰੇ ਨਾਲ ਬੜਾ ਪਿਆਰ ਕਰਦੀ ਆ।
ਮੈਂ ਇਹਨੂੰ ਪੁੱਛਦੀ ਰਹੀ ਆ, ਦੱਸ ਮੈਨੂੰ ਤੇਰੇ ਕੰਨ ਭਰਦਾ ਕੌਣ ਹੈ, ਮੈਨੂੰ ਦੱਸ।
ਮੰਮੀ,
ਦਾ ਵੀ ਨਹੀਂ ਦੱਸਦੀ।
ਚਲੋ ਕੰਨ ਤੇ ਜਿਹੜਾ ਭਰਦਾ ਉਹ ਤੇ ਪਤਾ ਕਰ ਲਾਂਗੇ ਕੌਣ ਭਰਦਾ। ਜੇ ਉਹਦੀ, ਮੇਰੀ ਗੱਲ ਸੁਣ, ਗੱਲ ਤੇ ਕਰਨਾ, ਜੇ ਉਹਦੀ ਸੱਸ ਨੂੰ ਪਤਾ ਲੱਗ ਗਿਆ ਨਾ ਵੀ ਇਹ ਗੱਲ ਕਹਿੰਦੀ ਪਈ ਆ ਵੀ ਸ਼ੰਮੀ ਤੇ ਸ਼ੱਕ ਕਰਦੀ ਵੀ ਇਹ ਮੇਰੇ ਬੱਚੇ ਨੂੰ ਮਾਰ ਦੂਗੀ, ਤੇ ਉਹਨਾਂ ਘਰ ਪਤਾ ਕਿੰਨਾ ਕਲੇਸ਼ ਪੈਣਾ ਵਾ।
ਪਰ ਦਿਮਾਗ ਤੇ ਆਪਣਾ ਹੋਣਾ ਚਾਹੀਦਾ ਨਾ। ਤੁਹਾਨੂੰ ਕੀ ਪਤਾ, ਕੀ ਪਤਾ ਉਹਦੀ ਸੱਸ ਨੂੰ ਪਤਾ ਲੱਗ ਹੀ ਗਿਆ ਹੋਏ, ਉਹ ਸਮਝਾਉਂਦੀ ਹੋਏ। ਉਹ ਤੇ ਖੁਸ਼ ਬੜੀ ਆ, ਉਹ ਤੇ ਕੀ ਪਤਾ ਸਮਝਾਉਂਦੀ ਹੋਏ, ਪਰ ਇਹ ਹੈ ਕਿ ਮੱਤ ਪੁੱਠੀ ਹੋ ਗਈ ਆ। ਜੇ ਤੈਨੂੰ ਮੱਤ ਕੋਈ ਉਲਟੀ ਦੇਣ ਦਿਆ ਹੈ ਤੇ ਤੂੰ ਆਪਣਾ ਦਿਮਾਗ ਵਰਤ, ਆਪਣਾ ਦਿਮਾਗ ਤੇ ਵਰਤਣਾ ਨਹੀਂ, ਅਗਲਿਆਂ ਦਾ ਘਰ ਪੱਟ ਛੱਡਣਾ ਵਾ ਇਹਨਾਂ ਨੇ।
ਮੰਮੀ, ਕਿਹੜੀ ਹੈਗੀ ਚਵਲ ਜਿਹੜੀ ਨੂੰ ਪੁੱਠੀਆਂ ਮੱਤਾਂ ਦੇਈ ਜਾਂਦੀ ਆ?
ਕੋਈ ਹੈਗੀ ਤੇ ਜ਼ਰੂਰ ਜੀ, ਐਵੇਂ ਇਹਨਾਂ ਦਾ ਦਿਮਾਗ ਕੋ ਨਹੀਂ ਜੀ, ਇਹ ਕਿਸੇ ਦਿਮਾਗ ਤੇ ਚਲਦੀ ਪਈ ਆ।
ਮੰਮੀ, ਇਹਨੇ ਵਸਿਆ ਵਸਾਇਆ ਘਰ ਆਪਣਾ ਉਜਾੜ ਲੈਣਾ ਜੇ।
ਬਸ।
ਮੈਂ ਕਹਿੰਨੀ ਇੰਨਾ ਖੁਸ਼ ਪਰਿਵਾਰ ਆ ਨਾ।
ਵੇਖੋ ਸਾਹਿਲ ਕਿੰਨਾ ਚੰਗਾ ਮੁੰਡਾ ਵਾ।
ਕੋਈ ਵੇ- ਇੱਕ ਮਿੰਟ ਮੇਰੀ ਗੱਲ ਤਾਂ ਸੁਣ ਲਓ।
ਹੂੰ
ਕੋਈ ਵੇਖ ਨਹੀਂ ਸਿਖਾਉਂਦਾ ਖੁਸ਼ੀ ਪਰਿਵਾਰ ਨੂੰ, ਕਹਿੰਦੇ ਨਾ ਘਰ ਪਾੜ ਪਾਈਏ, ਪਰ ਮੱਤ ਤੇ ਆਪਣੀ ਹੀ ਲੈਣੀ ਚਾਹੀਦੀ ਹੈ ਨਾ, ਦਿਮਾਗ ਤੇ ਆਪਣਾ ਵਰਤਣਾ ਚਾਹੀਦਾ। ਇੰਨਾ ਕੋਈ ਨਿਆਣਾ ਥੋੜੀ ਹੈ ਮੰਮਾ ਐਡੀ।
ਨੀ ਭੈਣ, ਮੱਤ ਲੈਣ ਵਾਸਤੇ ਤੇ ਅਕਲ ਚਾਹੀਦੀ ਹੈ, ਤੇ ਅਕਲ ਤੇ ਉਹਦੇ ਕੋਲ ਹੋਵੇ ਤੇ ਉਹ ਇੰਨਾ ਕੁਝ ਕਰੇ ਹੀ ਕਿਉਂ?
ਮੰਮਾ, ਸਾਰੀਆਂ ਅਕਲਾਂ, ਜੇ ਚਲਾਕੀ ਕਰ ਸਕਦੀ ਨਾ, ਉੱਥੇ ਅਕਲ ਵਰਤ ਸਕਦੀ, ਇੱਥੇ ਵੀ ਅਕਲ ਵਰਤ ਸਕਦੀ ਹੈ। ਸਾਰੀਆਂ ਅਕਲਾਂ ਵਾ, ਇਹ ਬਿਨਾਂ ਅਕਲਾਂ ਤੋਂ ਨਹੀਂ ਇਹਨੂੰ ਆਪਾਂ ਵਿਆਹ ਦਿੱਤਾ।
ਇਹਨੇ ਕਦੋਂ ਸਿਆਣੀ ਬਣਨਾ ਮੰਮੀ?
ਮੈਨੂੰ ਨੀ ਸਮਝ ਆਉਂਦੀ ਪਈ।
ਹੈ ਇਹ ਗੱਲ ਕਰਨ ਵਾਲੀ ਆ?
ਮੈਂ ਤੇ
ਜੇ ਮੰਮੀ ਉਹਨਾਂ ਦੇ ਘਰ ਕਲੇਸ਼ ਪੈ ਗਿਆ ਨਾ, ਤੇ ਤੇ ਮੈਂ ਦੋ ਤਿੰਨ ਲਾ ਕੇ ਆਉਣੀਆਂ ਜੇ ਮੂੰਹ ਤੇ।
ਲਾਨ ਨਾਲ ਕੀ ਹੋਣਾ ਮੈਨੂੰ ਤੇ ਸੀਮਾ ਲੱਕੀ, ਮੈਨੂੰ ਤੇ ਮੈਂ ਤੇ ਫਸ ਚੁੱਕੀ ਹਾਂ ਬੁਰੇ ਤਰੀਕੇ। ਮੈਨੂੰ ਤੇ ਮੈਂ ਤੇ ਉਹਨੂੰ ਦਿਮਾਗ ਖਪਾਈ ਕਰ ਕਰਕੇ ਪਰਸੋਂ ਪਤਾ ਘੜ ਕੁੜੇ ਨੂੰ ਛੇ ਫੋਨ ਲਾਏ ਨੇ, ਰਾਤ ਤੱਕ ਇਹਦੇ ਨਾਲ ਦਿਮਾਗ ਖਪਾਉਣ ਲੱਗੀ ਰਹੀ ਹਾਂ। ਸਿਮਰਤ ਐਵੇਂ ਨਾ ਕਰ, ਸਿਮਰਤ ਐਵੇਂ ਨਾ, ਯਾਰ ਹੀ ਨਹੀਂ ਮੇਰੀ ਗੱਲ। ਉਹ ਕਹਿੰਦੀ ਮੰਮੀ ਤੁਹਾਡੇ ਦਿਮਾਗ ਹੋ ਗਿਆ ਪਾਗਲ, ਤੁਸੀਂ ਹੋ ਗਏ ਪਾਗਲ।
ਹਾਂ, ਸਮਝਦਾਰ ਤੇ ਇਹੋ ਹੀ ਰਹਿ ਗਈ ਆ।
ਦੱਸੋ ਮੈਨੂੰ ਇਹ ਸਭ ਤੁਹਾਨੂੰ ਮੈਂ ਕੀ ਪਾਗਲ ਨਜ਼ਰ ਪਈ ਆਉਂਦੀ ਹਾਂ?
ਮੰਮੀ, ਇਸ ਤਰ੍ਹਾਂ ਕਰੋ, ਮੈਨੂੰ ਜਾਣ ਦਿਓ ਉਹਨਾਂ ਦੇ ਘਰ।
ਵਾਹ।
ਇਹਨੂੰ ਮੈਂ ਜਾਣਾ, ਇਹਦਾ ਦਿਮਾਗ ਸੈੱਟ ਕਰਕੇ ਆਉਂਗਾ ਮੈਂ।
ਤੂੰ ਜਾ ਕੇ ਕੀ ਕਰ ਲਏਗਾ? ਤੇ ਤੂੰ ਜਾ
ਇਹਨੂੰ ਪੁੱਛੂੰਗਾ ਵੀ ਇਹ ਕੀ ਸਿਆਪਾ ਪਾਇਆ ਪਾਉਣ ਲੱਗੀ ਨਵਾਂ ਹੀ।
ਤੇ ਭਰਾਵਾ, ਜੇ ਭਾਵੇਂ ਉਹਦੇ ਘਰ ਨਾ ਕਿਸੇ ਨੂੰ ਪਤਾ ਹੋਵੇ ਤਾਂ ਵੀ ਪਤਾ ਲੱਗ ਜਾਣਾ।
ਤੁਸੀਂ ਨਾ ਜਾਓ, ਤੁਸੀਂ ਪਹਿਲਾਂ ਪਿਆਰ ਨਾਲ ਫੋਨ ਤੇ ਗੱਲ ਕਰੋ ਉਹਦੇ ਨਾਲ, ਉਹਨੂੰ ਫੋਨ ਤੇ ਸਮਝਾ ਲਓ।
ਸੀਮਾ, ਮੇਰੀ ਗੱਲ ਸੁਣ, ਪਿਆਰ ਦੀ ਭਾਸ਼ਾ ਨਹੀਂ ਸਮਝਦੀ ਉਹ।
ਇੱਕ ਮਿੰਟ ਰੁਕ, ਮੇਰੀ ਗੱਲ ਸੁਣ, ਇੱਕ ਮਿੰਟ ਰੁਕ।
ਤੈਨੂੰ ਪਤਾ ਨਾ ਕਿਸ ਤਰ੍ਹਾਂ ਦੀ ਹੈਗੀ ਆ।
ਸੀਮਾ, ਚਾਚੀ ਨੂੰ ਆਵਾਜ਼ ਮਾਰ ਜਰਾ ਪਹਿਲੇ। ਇੱਕ ਮੈਂ ਉਹਨੂੰ ਗੱਲ ਕਹੀ ਸੀ, ਜਰਾ ਉਹਨੂੰ ਆਵਾਜ਼ ਮਾਰੀ ਜਰਾ।
ਹਾਂ, ਮੈਂ ਕਹਿਣ ਦੀ ਪੁੱਛਣ ਦੀ ਮੈਨੂੰ ਵੀ ਬੁਲਾਇਆ, ਮੈਂ ਕਿਹਾ ਨਹੀਂ, ਕਹਿੰਦੇ ਚੱਲ ਕਰ ਲੈਣ ਦੋ ਮਾਂ ਪੁੱਤ ਨੂੰ।
ਹਾਏ ਹਾਏ, ਨਹੀਂ ਉਹਨੇ ਕਹਿਣਾ ਪਤਾ ਨਹੀਂ ਕੀ ਇਹਨਾਂ ਦੀ ਪਰਸਨਲ।
ਜੇ ਮੰਮੀ ਮੇਰੀ ਗੱਲ ਸੁਣੋ, ਜੇ ਉਹ ਆਪਣੀ ਸੱਸ ਨਾਲ ਵੀ ਗੱਲ ਕਰੇ ਨਾ, ਉਹ ਵੀ ਕਹੇਗੀ ਇਹ ਗਲਤ ਹੈਗੀ ਸਿਮਰਤ।
ਬੁਲਾ ਉਹਨੂੰ ਜਰਾ। ਉਹ ਤੇ ਸਾਨੂੰ ਪਤਾ ਹੀ ਹੈ, ਸਾਨੂੰ ਕਹਿਣ ਦੀ ਕੀ ਲੋੜ ਹੈ? ਉਹ ਤੇ ਸਾਨੂੰ ਪਤਾ ਹੀ ਹੈ ਸਾਡੀ ਕੁੜੀ ਇਸ ਟਾਈਮ ਸਾਰੀਆਂ ਗੱਲਾਂ ਗਲਤ ਪਈ ਕਰਦੀ ਹੈ, ਗਲਤ ਸੋਚ ਸੋਚਦੀ ਪਈ। ਪਤਾ ਨਹੀਂ ਉਹਦੇ ਦਿਮਾਗ ਨੂੰ ਯੂਜ਼ ਕੀ ਹੋਇਆ। ਹੁਣ ਮੈਂ ਜ਼ਿਆਦਾ ਵੀ ਕੀ ਗੱਲਾਂ ਕਰਾਂ, ਉਹਨੂੰ ਪਤਾ ਹੀ ਨਹੀਂ ਲੱਗਦਾ ਪਿਆ ਮੈਂ ਕੀ ਕਹਿਣਾ ਕਿਸੇ ਨੂੰ, ਕੀ ਨਹੀਂ ਕਹਿਣਾ। ਇੰਨੇ ਦਿਮਾਗ ਖਰਾਬ ਹੋ ਗਿਆ ਇਸ ਕੁੜੀ ਦਾ।
ਕੀ ਪਤਾ ਕੀ ਚੱਲਣ ਦਿਆ ਇਹਦੇ ਦਿਮਾਗ ਦੇ ਵਿੱਚ ਆ। ਜਦੋਂ ਦੀ ਵਿਆਹੀ ਹੈ ਨਾ, ਬਸ ਉਦੋਂ ਦਾ ਹੀ ਕੋਈ ਨਾ ਕੋਈ ਪੰਗਾ ਖੜਾ ਕਰਕੇ ਰੱਖਦੀ ਆ।
ਮੇਰੇ ਲੱਕੀ ਜੋ ਵੀ ਹੈ ਨਾ ਹੁੰਦਾ ਗਲਤ ਪਿਆ ਹੀ।
ਇਹਨੂੰ ਹਜੇ ਵੀ ਮੰਮੀ ਸੁਧਾਰ ਲਓ। ਇਹਨੂੰ ਕਹ ਜਿੱਦਣ ਤੇਰੀ ਸੱਸ ਨੂੰ ਪਤਾ ਲੱਗ ਗਿਆ ਨਾ, ਸਿਆਪਾ ਬੜਾ ਪੈਣਾ।
ਕਿਵੇਂ ਸੁਧਾਰਾਂ?
ਮੈਂ ਤੁਹਾਨੂੰ ਬਾਰ-ਬਾਰ ਕਹਿੰਦਾ ਪਿਆ ਜੇ, ਇਹਨੂੰ ਸੁਧਾਰ ਲਓ।
ਸਾਰੇ ਲੈ ਦੇ ਕੇ ਨਾ ਮੇਰੇ ਸਿਰ ਤੇ ਸਿਆਪਾ ਕਰਿਆ ਕਰੋ ਮੇਰਾ ਮੇਰਾ ਮੈਂ ਦੱਸ ਉਹਨੂੰ ਕਿਵੇਂ ਸੁਧਾਰ ਲਾਂ? ਤੂੰ ਸੁਧਾਰ ਲੈ। ਆ ਜਾ ਆ ਗਈ ਜਸਵੀਰ?
ਉਹ ਨਹੀਂ, ਮੈਂ ਤਾਂ ਗਈ ਹਾਂ ਚਾਚੀ ਜੀ ਨੇ ਬੁਲਾਉਣ ਤਾਂ ਸ਼ੰਮੀ ਆਈ ਜੀ, ਆ ਜਾਓ ਉੱਧਰ।
ਸ਼ੰਮੀ ਆਈ?
ਹਾਂਜੀ।
ਤੇਰਾ ਨਾਂ ਆਇਆ ਨਾਲ?
ਨਹੀਂ, ਕੱਲੀ ਆਈ ਆ।
ਸ਼ੰਮੀ ਕੱਲੀ ਆਈ ਆ?
ਕਿਵੇਂ ਆਈ? ਠੀਕ ਠਾਕ ਹੈ?
ਪਤਾ ਨਹੀਂ, ਅੱਜ ਤੇ ਸਤਿ ਸ਼੍ਰੀ ਅਕਾਲ ਹੀ ਬੁਲਾਈ ਆ ਤੇ ਮੈਂ ਕਿਹਾ ਮੈਂ
ਮੰਮੀ, ਕਿਤੇ ਸਿਆਪਾ ਤਾਂ ਨਹੀਂ ਪਾਤਾ ਉਹਨੇ ਜਿਹੜੀ ਸ਼ੰਮੀ ਕੱਲੀ ਆ ਗਈ ਆ?
ਲੱਗਦਾ ਤੇ ਪਿਆ ਹੀ। ਚੱਲ ਭਰਾਵਾ, ਰੁਕ ਕੇ ਥੋੜੀ ਦੇਰ, ਦਸ ਮਿੰਟ ਠਹਿਰ ਕੇ ਚਲਾ ਜਾਈ ਦੁਕਾਨ ਤੇ।
ਆ ਹੁਣ ਦੁਕਾਨ ਤੇ ਤੁਸੀਂ ਲੇਟ ਜਾਇਓ, ਆ ਜਾਓ ਜਰਾ।
ਚੱਲ।
ਚੱਲ ਬਾਬਾ ਚੱਲ, ਵੇਖ ਪੰਗਾ ਕੀ ਪਿਆ।
ਸਿਮਰਤ ਪਤਾ ਨਹੀਂ ਕੀ ਕਰਦੀ ਫਿਰਦੀ ਆ, ਉਹ ਤੇ ਵਿਚਾਰੀ ਅੱਗੇ ਹੀ ਦੁਖੀ ਆ, ਹੋਰ ਉਹ ਤੇ ਸ਼ੱਕ ਪਾ ਕੇ ਤੇ ਉਹਨੂੰ ਦੁਖੀ ਕਰੀ ਜਾਂਦੀ। ਹੋਰ ਇੱਕ ਨਾ ਹੀ ਮਾਤਾ ਸਮਝਦੀ ਆ ਮੇਰੀਆਂ ਗੱਲਾਂ। ਕਿੰਨਾ ਗੁੱਸਾ ਆਉਂਦਾ ਮੈਨੂੰ ਸਿਮਰਤ ਤੇ।
ਤੂੰ ਕੱਲੀ ਆਈ ਆ, ਨਾਲ ਰਣਜੀਤ ਨਹੀਂ ਆਇਆ?
ਨਹੀਂ ਭੂਆ ਜੀ, ਉਹਨਾਂ ਨੂੰ ਨਾ ਥੋੜਾ ਕੰਮ ਸੀ ਤੇ ਉਹ ਕਹਿੰਦੇ ਵੀ ਤੂੰ ਹੋਇਆ, ਕੋਈ ਗੱਲ ਨਹੀਂ, ਮੈਂ ਫੇਰ ਕਿਤੇ ਚੱਲ ਜੂੰਗਾ।
ਮੇਰੀ ਗੱਲ ਸੁਣ, ਤੂੰ ਕੱਲੀ ਆਈ ਆ, ਨਾਲ ਆਪਣੀ ਸੱਸ ਨੂੰ, ਚੱਲ ਸਿਮਰਤ ਨਹੀਂ ਆ ਸਕਦੀ ਜਿਸ ਤਰ੍ਹਾਂ ਦੀ ਉਹਦੀ ਹਾਲਤ ਹੈਗੀ ਆ, ਆਪਣੇ ਦਿਓਰ ਨਾਲ ਆਣਾ ਸੀ।
ਹਮ, ਭੂਆ ਜੀ, ਉਹ ਵੀ ਕਿਤੇ ਗਿਆ ਵਾ ਅੱਜ ਜ਼ਰੂਰੀ ਕੰਮ, ਰਣਜੀਤ ਨੇ ਹੀ ਉਹਨਾਂ ਨੂੰ ਭੇਜਿਆ ਸੀ ਤਾਂ ਕਰਕੇ।
ਅੱਛਾ ਅੱਛਾ।
ਬਸ ਮੈਂ ਆਉਣਾ ਤੇ ਨਹੀਂ, ਮੈਨੂੰ ਵੀ ਨਾ ਜ਼ਰੂਰੀ ਕੰਮ ਸੀ।
ਸ਼ੰਮੀ, ਸ਼ੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਕੀ ਹਾਲ?
ਹੋਰ ਸੁਣਾਓ, ਠੀਕ ਠਾਕ? ਬਸ ਵਧੀਆ।
ਠੀਕ ਠਾਕ ਨਾ?
ਹਾਂਜੀ ਹਾਂਜੀ ਵਧੀਆ, ਆ ਜਾਓ ਬੈਠੋ।
ਲੱਕੀ ਚਲੇ ਗਿਆ? ਲੱਕੀ ਚ ਅੱਛਾ।
ਨਹੀਂ ਘਰ ਆਂਦਾ। ਸ਼ੰਮੀ, ਠੀਕ ਹੈ ਨਾ ਤੂੰ?
ਹਾਂਜੀ ਹਾਂਜੀ ਵਧੀਆ। ਚਾਚੀ ਜੀ ਬਹਿ ਜਾਓ।
ਹੋਰ ਸ਼ੰਮੀ, ਕੀ ਹਾਲ ਆ?
ਕੱਲੀ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ, ਹੋਰ ਸੁਣਾਓ, ਠੀਕ ਠਾਕ ਜੇ?
ਸਤਿ ਸ਼੍ਰੀ ਅਕਾਲ। ਠੀਕ ਹੈ, ਵਧੀਆ ਵਧੀਆ।
ਹੋਰ ਸੁਣਾਓ, ਠੀਕ ਠਾਕ?
ਹਾਂ ਵਧੀਆ।
ਮੈਂ ਤਾਂ ਸਮਝਦੀ ਦੁਕਾਨ ਤੇ ਵੀ ਚਲੇ ਗਿਆ ਹੋਊਗਾ ਕਿਤੇ।
ਰਾਣਾ ਨਹੀਂ ਆਇਆ? ਹੈਂ, ਰਾਣੇ ਭਾਈ ਨਹੀਂ ਆਏ?
ਆ ਜਾਓ ਭਾਜੀ, ਬਹਿ ਜਾਓ। ਨਹੀਂ, ਉਹ ਨਾ ਗਏ ਜੇ ਕੰਮ ਕਿਤੇ ਤੇ ਸਾਹਿਲ ਨੂੰ ਵੀ ਉਹਨਾਂ ਨੇ ਭੇਜਤਾ, ਉਵੇਂ ਮੈਂ ਸਾਹਿਲ ਨਾਲ ਫਿਰ ਆ ਜਾਣਾ ਸੀ
ਸੀਮਾ, ਕੁਝ ਬਣਾ ਲਿਆ ਪੁੱਤ।
ਹੂੰ ਹੂੰ।
ਤੇ ਤਾਂ ਕਰਕੇ ਫਿਰ ਮੈਂ ਕਿਹਾ ਚੱਲ ਮੈਂ ਇਕੱਲੀ ਹੋ ਆਉਂਦੀ ਆ। ਬਸ ਇਦਾਂ ਹੀ ਮੈਨੂੰ ਵੀ ਥੋੜਾ ਕੰਮ ਜਿਹਾ ਸੀ ਤੇ ਮੈਂ ਕਿਹਾ ਮੈਂ ਫਿਰ ਹੋ ਕੇ ਆਉਂਦੀ ਆ। ਉਹ ਮੈਨੂੰ ਕਹਿਣ ਡੇ ਸੀ ਕੱਲ ਪਰਸੋਂ ਚੱਲਾਂਗੇ ਤੇ ਮੈਂ ਕਿਹਾ ਨਹੀਂ, ਮੈਂ ਅੱਜ ਹੀ ਜਾਣਾ ਵਾ, ਮੇਰਾ ਨਾ ਮੂਡ ਜਿਹਾ ਅਪਸੈਟ ਸੀ ਥੋੜਾ ਬਸ ਵੀਰੇ।
ਅੱਛਾ ਅੱਛਾ।
ਚੱਲ ਫਾਲਤੂ ਦੀਆਂ ਗੱਲਾਂ ਨਾ ਕਰ, ਸਾਨੂੰ ਦੱਸ।
ਮੂਡ ਅਪਸੈਟ?
ਤੇਰੀ ਸ਼ਕਲ ਵੇਖ ਕੇ ਤੇ ਤੇਰੇ ਹੱਥ ਕੰਮ ਦੇ ਵੇਖ ਕੇ ਸਾਨੂੰ ਪ- ਪਤਾ ਲੱਗਣ ਡਿਆ। ਅੜੀਏ, ਤੂੰ ਇੱਥੇ ਆ, ਪੁੱਛ ਇਹਨੂੰ ਕੀ ਗੱਲ ਹੈ, ਪੁੱਛ
ਆ ਜਾਓ ਮੰਮੀ, ਇੱਥੇ ਆ ਜਾਓ।
ਪੁੱਛ ਉਹਨੂੰ।
ਸੀਮਾ, ਸ਼ਰਬਤ ਲਿਆਈ।
ਆ ਮੈਂ ਪਾਣੀ ਤੇ ਪੀ ਲਓ ਪਹਿਲੋਂ,
ਪਹਿਲੇ ਪੀ, ਪਹਿਲੇ ਪੁੱਤ ਨੂੰ ਪਾਣੀ ਤੇ ਪੀ ਲੈਂਦੇ ਹੋ।
ਹੂੰ ਹੂੰ।
ਪੀਓ ਪਾਣੀ।
ਤੇ ਰਾਣਾ ਨਹੀਂ ਨਾਲ ਆਇਆ?
ਉਹ ਕਰਦੀ ਪਈ ਆ, ਆ ਜਾ ਸੀਮਾ, ਆ ਜਾ।
ਹੋਰ ਸ਼ੰਮੀ, ਸਭ ਠੀਕ ਠਾਕ ਹੈ ਨਾ ਘਰ ਦਾ ਮਾਹੌਲ ਚਾਲ?
ਚਿਹਰਾ ਵੇਖੋ ਨਾ ਕਿੰਨਾ ਉਦਾਸ ਆ। ਸ਼ੰਮੀ, ਦੱਸ ਕੀ ਗੱਲ ਕੀ ਹੋਈ ਆ?
ਠੀਕ ਨਹੀਂ ਲੱਗਣ ਡਿਆ ਕੁਛ। ਸ਼ੰਮੀ, ਕੀ ਗੱਲ ਆ? ਦੱਸ।
ਕੁਝ ਨਹੀਂ ਭਾਬੀ, ਬਸ ਇਦਾਂ ਹੀ।
ਨਹੀਂ,
ਚਾਚੀ ਜੀ, ਤੁਹਾਨੂੰ ਯਾਦ ਹੈ ਤੁਸੀਂ ਮੈਨੂੰ ਇੱਕ ਵਾਰ ਇਹ ਗੱਲ ਕਹੀ ਸੀ ਕਿ ਕੋਈ ਵੀ ਗੱਲ ਹੁੰਦੀ ਹੈ ਨਾ ਤੇ ਤੂੰ ਮੇਰੇ ਨਾਲ ਆਣ ਕੇ ਕਰਨੀ ਹੈ।
ਬਿਲਕੁਲ ਕਹੀ ਸੀ, ਤੇ ਧੀਆਂ ਮਾਵਾਂ ਨੂੰ ਹੀ ਆ ਕੇ ਦੱਸਦੀਆਂ ਨੇ ਵੀ ਆਹ ਗੱਲ ਹੈਗੀ ਜੀ।
ਚਾਚੀ ਜੀ, ਅੱਜ ਤੱਕ ਮੈਂ ਸਿਮਰਤ ਦੀ ਕਦੀ ਵੀ ਕੋਈ ਸ਼ਿਕਾਇਤ ਨਹੀਂ ਲਾਈ ਆਣ ਕੇ, ਤੁਹਾਨੂੰ ਇੰਨਾ ਪਤਾ ਹੈ ਨਾ, ਕਦੀ ਨਹੀਂ ਮੈਂ ਇੱਥੇ ਆਣ ਕੇ ਕਿਹਾ ਕਿ ਮੈਂ ਸਿਮਰਤ ਤੋਂ ਦੁਖੀ ਆ, ਉਹ ਮੈਨੂੰ ਗੱਲਾਂ ਲਾ ਲਾ ਕੇ ਕਰਦੀ ਆ ਜਾਂ ਇਸ ਕੰਮ 'ਚ ਸਿਮਰਤ ਗਲਤ ਆ। ਅੱਜ ਤੱਕ ਮੈਂ ਕਦੀ ਕਿਸੇ ਨੂੰ ਵੀ ਸਿਮਰਤ ਦੀ ਆਣ ਕੇ ਸ਼ਿਕਾਇਤ ਲਾਈ ਹੋਵੇ ਨਾ ਤੇ ਫਿਰ ਤੁਸੀਂ ਮੈਨੂੰ ਕਹਿ ਸਕਦੇ ਜੇ। ਜੋ ਕੁਛ ਹੈਗਾ ਮੈਂ ਜਰਦੀ ਆ, ਪਰ ਹੁਣ ਨਾ ਪਾਣੀ ਸਿਰੋਂ ਲੰਘਣ ਡਿਆ ਜੇ ਬਸ।
ਕੀ ਗੱਲ ਦੱਸ,
ਗੱਲ ਹੋਈ ਲੱਗਦਾ ਕੋਈ।
ਕੀ ਗੱਲ ਦੱਸ।
ਭਾਬੀ, ਗੱਲ ਕਾਹਦੀ ਹੋਣੀ ਆ? ਗੱਲ ਇਹ ਆ ਕਿ ਤੁਹਾਨੂੰ ਪਤਾ ਹੀ ਆ ਕਿ ਘਰ ਵਿੱਚ ਇੱਕ ਨਵਾਂ ਜੀ ਆਉਣ ਵਾਲਾ ਵਾ, ਕਿੰਨੀ ਖੁਸ਼ੀ ਵਾਲੀ ਗੱਲ ਆ।
ਹਾਂ ਪੁੱਤ।
ਤੇ ਭੂਆ ਜੀ, ਤੁਸੀਂ ਜਾਣ ਸਕਦੇ ਹੋ ਇਹਦੀ ਸਭ ਤੋਂ ਵੱਧ ਖੁਸ਼ੀ ਮੈਨੂੰ ਹੀ ਆ,
ਪੁੱਤ, ਤੇਰੇ ਤੋਂ ਵੱਧ ਕੌਣ ਖੁਸ਼ ਹੋ ਸਕਦਾ ਹੈ?
ਕਿਉਂਕਿ ਚਾਚੀ ਜੀ ਮੈਂ ਇਸ ਚੀਜ਼ ਤੋਂ ਵਾਂਝੀ ਆ, ਮੈਨੂੰ ਪਤਾ ਆ।
ਫੇਰ ਉਹੀ ਗੱਲਾਂ।
ਬਸ।
ਸਮਝਾਇਆ ਸੀ ਨਾ, ਬਿਲਕੁਲ ਇਹੋ ਜਿਹੀ ਗੱਲ ਨਹੀਂ ਸੋਚਣੀ ਤੂੰ।
ਚਾਚੀ ਜੀ, ਮੈਂ ਬੜੀ ਖੁਸ਼ ਹਾਂ ਉਹਦੇ ਵਾਸਤੇ। ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿ ਮੈਂ ਕਿੰਨੀ ਖੁਸ਼ ਹਾਂ ਉਸ ਬੱਚੇ ਤੋਂ ਤੇ ਸਿਮਰਤ ਦੇ ਮਾਂ ਬਣਨ ਤੋਂ। ਗੱਲ ਇਦਾਂ ਹੈ ਕਿ ਵੇਖੋ, ਜਿੱਦਾਂ ਦਾ ਡਾਕਟਰ ਨੇ ਉਹਨੂੰ ਬੈੱਡ ਰੈਸਟ ਦੱਸੀ ਹੈ ਨਾ, ਮੈਂ ਉਹਦੀ ਫੁੱਲ ਸੇਵਾ ਕਰਦੀ ਹਾਂ। ਉਹਦੇ ਖਾਣ ਪੀਣ ਦਾ, ਉਹਦੇ ਤੁਰਨ ਦਾ, ਉਹਦੇ ਬਹਿਣ ਉੱਠਣ ਦਾ, ਉਹਦੇ ਜਾਣ ਆਉਣ ਦਾ, ਸਾਰੀਆਂ ਚੀਜ਼ਾਂ ਦਾ ਮੈਂ ਧਿਆਨ ਰੱਖਣ ਡਈ ਹਾਂ। ਪਰ ਕੀ ਦੱਸਾਂ ਮੈਂ, ਉਹਨੂੰ ਮੇਰੀ ਕੋਈ ਵੈਲਿਊ ਨਹੀਂ ਹੈਗੀ।
ਕਿਉਂ, ਹੁਣ ਕੀ ਹੋਇਆ?
ਚਾਚੀ ਜੀ, ਉਹਨੂੰ ਪਤਾ ਨਹੀਂ ਕਿੰਨੇ ਵਹਿਮ ਪਾਤਾ ਵਾ ਕਿ ਮੈਂ ਉਹਦੇ ਬੱਚੇ ਤੋਂ ਖੁਸ਼ ਨਹੀਂ ਹੈਗੀ। ਉਹ ਮਾਂ ਬਣੀ ਆ ਤੇ ਇਸ ਗੱਲ ਦੀ ਮੈਨੂੰ ਖੁਸ਼ੀ ਨਹੀਂ ਆ। ਮੈਂ ਨਹੀਂ ਚਾਹੁੰਦੀ ਕਿ ਉਹਦੇ ਘਰ ਬੱਚਾ ਹੋਵੇ। ਮੈਂ ਉਹਦੇ ਬੱਚੇ ਨੂੰ ਮਾਰਨਾ ਚਾਹੁੰਦੀ ਆ।
ਕੀ ਆ ਨਾ ਮੰਮਾ, ਇੱਕ ਤੇ ਨਾ ਸਿਮਰਤ ਦੀ ਨਹੀਂ ਸਮਝ ਆਉਂਦੀ, ਇਹ ਕਿਉਂ ਕਿਸੇ ਦੇ ਮਗਰ ਲੱਗਦੀ ਪਈ ਆ।
ਜਦੋਂ ਤੈਨੂੰ ਸ਼ੰਮੀ ਇੰਨੀ ਗੱਲ ਕਹਿੰਦੀ ਆ ਤੇ ਤੂੰ ਉਹਦੇ ਦੋ ਮੂੰਹ ਤੇ ਛੱਡ ਹਾਂ, ਤੂੰ ਉਹਦੀ ਵੱਡੀ ਭੈਣ ਆ, ਕਿਉਂ ਨਹੀਂ ਮਾਰਦੀ ਤੂੰ ਉਹਦੇ ਮੂੰਹ ਤੇ ਦੋ?
ਲੱਕੀ, ਹਰ ਗੱਲ ਦਾ ਇੱਕ ਮੌਕਾ ਹੁੰਦਾ, ਇੱਕ ਮਾਹੌਲ ਹੁੰਦਾ।
ਵੀਰੇ, ਕਿੱਦਾਂ ਛੱਡਾਂ ਉਹਦੇ ਮੂੰਹ ਤੇ ਮੈਂ?
ਨਹੀਂ ਮੰਮਾ, ਵੇਖੋ ਮੇਰੀ ਗੱਲ ਸੁਣੋ।
ਇਹਨਾਂ ਵੀ ਦ- ਪਹਿਲੇ ਕੁੜੀਆਂ ਸਨ, ਹੁਣ ਇਹ ਕਿਸੇ ਘਰ ਦੀਆਂ ਨੂੰਹਾਂ ਵੀ ਨੇ ਤੇ ਦਰਾਣੀ ਜਠਾਣੀ ਵੀ ਨੇ। ਹਰ ਗੱਲ ਨੂੰ ਵੇਖ ਕੇ ਚੱਲਣਾ ਪੈਣਾ।
ਤੁਹਾਨੂੰ ਪਤਾ ਚਾਚੀ ਜੀ, ਮੈਂ ਉਹਨੂੰ ਦੁੱਧ ਗਰਮ ਕਰਕੇ ਦਿੱਤਾ। ਮੈਂ ਕਿਹਾ, ਸਿਮਰਤ, ਟਾਈਮ ਨਾਲ ਪੀ ਲਈ ਦੁੱਧ। ਮੈਨੂੰ ਕਹਿੰਦੀ ਆ ਕਿ ਪਹਿਲੇ ਆਪ ਘੁੱਟ ਭਰੋ ਦੁੱਧ ਦੀ, ਫਿਰ ਮੈਂ ਪੀਣਾ, ਤੁਸੀਂ ਪੀਓ ਦੀਦੀ।
ਚੱਲ ਇਸੇ ਬਹਾਨੇ ਤੂੰ ਪੀ ਲਿਆ ਕਰ।
ਮੈਂ ਸੋਚਿਆ ਮੈਨੂੰ ਖੁਸ਼ੀ ਨਾਲ ਕਹਿਣ ਡਈ ਆ।
ਹਾਂ।
ਮੈਂ ਕਿਹਾ, ਕੋਈ ਨਹੀਂ ਸਿਮਰਤ, ਮੈਂ ਵੀ ਪੀ ਲੈਣੀ ਠਹਿਰ ਕੇ, ਮੈਂ ਤੇ ਰੋਟੀ ਖਾਧੀ ਆ। ਫਿਰ ਮੰਮੀ ਜੀ ਨਾਲ ਗੱਲਾਂ ਕਰਨ ਡਈ ਆ ਸੋਫੇ ਤੇ ਬਹਿ ਕੇ। ਕਹਿੰਦੀ ਇਹ ਮੇਰੇ ਬੱਚੇ ਨੂੰ ਮਾਰਨਾ ਚਾਹੁੰਦੀ, ਮੈਂ ਇਹਦੇ ਹੱਥ ਦੀ ਅੱਜ ਤੋਂ ਬਾਅਦ ਕੋਈ ਚੀਜ਼ ਨਹੀਂ ਖਾਣੀ। ਮੰਮੀ, ਮੈਨੂੰ ਪੇਕੇ ਘਰ ਭੇਜ ਦਿਓ, ਮੈਂ ਇੱਥੇ ਨਹੀਂ ਰਹਿਣਾ। ਜਦੋਂ ਤੱਕ ਮੇਰੀ ਡਿਲੀਵਰੀ ਨਹੀਂ ਹੁੰਦੀ, ਮੈਂ ਪੇਕੇ ਜਾ ਕੇ ਬਹਿਣਾ ਵਾ।
ਸ਼ੰਮੀ, ਕੱਲ ਫੋਨ ਆ ਗਿਆ ਸੀ ਉਹਦਾ ਭੈਣ ਜੀ ਨੂੰ, ਤੇ ਭੈਣ ਜੀ ਨੇ ਬਹੁਤ ਜ਼ਿਆਦਾ ਬੇਇੱਜ਼ਤੀ ਕੀਤੀ ਉਹਦੀ, ਪਰ ਉਹ ਕੁੜੀ ਮੰਨਣ ਤੇ ਨਹੀਂ ਆਣ ਡਈ। ਤੂੰ ਆਪਣੀ ਚਾਚੀ ਜੀ ਨੂੰ ਐਵੇਂ ਨਾ ਪਰੇਸ਼ਾਨ ਕਰ। ਇਹਨਾਂ ਨੇ ਕੱਲ ਕਿਹਾ ਸੀ, ਤੈਨੂੰ ਵੀ ਲੱਕੀ ਇਹ ਗੱਲ ਦੱਸਣੀ ਸੀ। ਭੈਣ ਜੀ ਨੇ ਕੱਲ ਉਹਦੀ ਬਹੁਤ ਬੇਇੱਜ਼ਤੀ ਕੀਤੀ, ਪਰ ਉਹ ਗੱਲ ਮੰਨਣ ਨੂੰ ਤਿਆਰ ਨਹੀਂ। ਉਹ ਕਹਿੰਦੀ ਜਾਂ ਮੈਂ ਨੌਂ ਮਹੀਨੇ ਤੱਕ ਇੱਥੇ ਰਹਿਣਾ ਹੈਗਾ। ਆਪਾਂ ਦੋਵੇਂ ਭੈਣਾਂ ਗੱਲ ਕਰਨ ਡੀਆਂ ਸੀ ਕਿ ਮਸਾਂ ਮਸਾਂ ਤਾਂ ਸਾਰਾ ਘਰ ਠੀਕ ਹੋਇਆ, ਉਹਦੇ ਹੱਥੋਂ ਤਾਂ ਰੋਟੀ ਪਾਣੀ ਵੀ ਨਹੀਂ ਖਾਧੀ ਹੈਗੀ।
ਨਹੀਂ ਜਸਵੀਰ, ਅਸੀਂ ਉਹਨੂੰ ਇੱਥੇ ਨਹੀਂ ਲੈ ਕੇ ਆਣਾ ਬਿਲਕੁਲ ਵੀ। ਉਹਦੀ ਸੱਸ ਨੂੰ ਚਾਅ ਨੇ ਕਈ, ਅਗਲਿਆਂ ਨੇ ਕਹਿਣਾ ਮਸਾਂ ਮਸਾਂ ਸਾਡੀ ਸੁਣੀ ਗਈ ਤੇ ਉੱਥੇ ਲੈ ਗਏ।
ਹੋਰ ਤੇ ਇਹਨਾਂ ਚੁੱਕ ਕੇ ਉੱਥੇ ਲੈ ਗਏ ਪੇਕੇ। ਇਹਨਾਂ ਨੂੰ ਲੱਗਦਾ ਵੀ ਮੈਂ ਕੇਅਰ ਨਹੀਂ ਕਰਦੀ।
ਮਾਹੌਲ ਸਮਾਂ ਬੜਾ ਖਰਾਬ ਹੈ, ਕਦਮ ਕਦਮ ਸੋਚ ਕੇ ਰੱਖਣਾ ਪੈਣਾ ਸਾਨੂੰ। ਇਹ
ਤੁਹਾਨੂੰ ਪਤਾ ਚਾਚੀ ਜੀ, ਅੱਜ ਮੈਂ ਸਾਰਿਆਂ ਸਾਹਮਣੇ ਇਹ ਗੱਲ ਕਰਨ ਲੱਗੀ ਹਾਂ ਕਿ ਮੇਰੀ ਸੱਸ ਵੀ ਮੈਨੂੰ ਚੰਗਾ ਨਹੀਂ ਚਾਹੁੰਦੀ ਹੁਣ ਤੱਕ। ਮੈਂ ਕਦੀ ਇੱਥੇ ਆਣ ਕੇ ਉਹਦੀ ਵੀ ਸ਼ਿਕਾਇਤ ਨਹੀਂ ਲਾਈ ਕਿ ਮੇਰੀ ਸੱਸ ਆਹ ਗੱਲ ਕਰਦੀ ਆ ਤੇ ਉਹ ਕਰਦੀ ਆ। ਹਾਂ, ਇੱਥੇ ਆ ਕੇ ਗੱਲਾਂ ਕਰਦੀ ਸੀ, ਤੁਸੀਂ ਚਲੋ ਇੱਕ ਦੋ ਵਾਰੀ ਫੀਲ ਕੀਤਾ ਵਾ ਵੀ ਉਹ ਸਹੀ ਨਹੀਂ ਹੈਗੀ। ਮੈਨੂੰ ਭਾਬੀ ਨੇ ਵੀ ਇੱਕ ਦੋ ਵਾਰੀ ਕਿਹਾ ਵੀ ਤੇਰੀ ਸੱਸ ਤੇਰੇ ਨਾਲ ਠੀਕ ਆ। ਮੈਂ ਕਿਹਾ, ਹਾਂ ਠੀਕ ਆ, ਕੋਈ ਗੱਲ ਨਹੀਂ, ਛੋਟੀਆਂ ਮੋਟੀਆਂ ਗੱਲਾਂ ਘਰ 'ਚ ਹੁੰਦੀਆਂ ਰਹਿੰਦੀਆਂ ਵਾ। ਹੁਣ ਮੰਮੀ ਜੀ ਇਸ ਚੀਜ਼ ਤੋਂ ਮੇਰੇ ਨਾਲ ਬੜਾ ਪਿਆਰ ਕਰਨ ਲੱਗ ਪਏ ਆ ਕਿ ਹਾਂ, ਮੈਂ ਘਰ 'ਚ ਸਾਰਾ ਕੰਮ ਕਰਦੀ ਆ, ਸਾਰਾ ਮੈਂ ਚੁੱਕਿਆ, ਮੈਂ ਸਿਮਰਤ ਦਾ ਵੀ ਖਿਆਲ ਰੱਖਦੀ ਆ। ਮੰਮੀ ਜੀ ਨੇ ਸਗੋਂ ਉਹਨੂੰ ਇੰਨੀ ਚੀਜ਼ ਸਮਝਾਈ ਆ ਕਿ ਸ਼ੰਮੀ ਤੇਰੇ ਬਾਰੇ ਬੁਰਾ ਨਹੀਂ ਸੋਚ ਸਕਦੀ, ਉਹ ਇਹ ਗੱਲ ਨਹੀਂ ਚਾਹੁੰਦੀ।
ਕਿ ਤੇਰੇ ਬੱਚੇ ਦਾ ਉਹ ਬੁਰਾ ਨਹੀਂ ਸੋਚਦੀ।
ਸੱਸ ਨੇ।
ਹਾਂ।
ਉਹਨਾਂ ਨੇ ਸਗੋਂ ਵਧੀਆ ਸਲਾਹ ਦਿੱਤੀ ਆ, ਪਰ ਸਿਮਰਤ ਮੰਨਣ ਨੂੰ ਤਿਆਰ ਹੀ ਨਹੀਂ।
ਹੁਣ ਸੱਸ ਸਮਝ ਸਮਝੀ ਆ ਤੇ ਇਹ ਸਾਡੀ ਕੁੜੀ ਨਹੀਂ ਸਮਝਣ ਦੀ।
ਸ਼ੁਕਰ ਹੈ, ਪਹਿਲੇ ਤੇ ਇਹ ਸੋਚ, ਸ਼ੁਕਰ ਹੈ ਸੱਸ ਨੇ ਇਹਦੀ ਤਾਰੀਫ ਕੀਤੀ,
ਇੰਨਾ ਸ਼ੁਕਰ ਹੈ ਜਿਹੜੀ ਸੱਸ ਸਮਝ ਗਈ ਆ। ਜੇ ਹਿਸਾਬ ਨਾਲ ਸੱਸ ਨਾ ਉਹੀ ਨਾ ਗੱਲ ਕੀਤੀ ਤੇ ਮੈਨੂੰ ਤੇ ਲੱਗਦਾ ਸੀ ਉਹਨਾਂ ਘਰ ਕਲੇਸ਼ ਪੈ ਜਾਊਗਾ।
ਇਹਦੀ ਤਾਰੀਫ ਕੀਤੀ।
ਪਰ ਮੇਰੀ ਗੱਲ ਸੁਣੋ, ਇਸ ਗੱਲ ਦਾ ਹੱਲ ਕੀ ਆ?
ਨਾਲੇ ਸ਼ੰਮੀ, ਤੈਨੂੰ ਪਤਾ ਹੈ ਕਿੰਨੂੰ ਇਹਨੇ- ਕਿੰਨੇ ਕਿਹਾ ਇਹਨੂੰ, ਸਿਮਰਤ ਨੂੰ?
ਭਾਬੀ, ਮੈਨੂੰ ਨਹੀਂ ਪਤਾ ਵੀ ਇਹਨੂੰ ਕਿੰਨੇ ਕਿਹਾ ਕਿੰਨੇ ਨਹੀਂ। ਇਹਦੀ ਇੱਕ ਸਹੇਲੀ ਦਾ ਫੋਨ ਆਉਂਦਾ ਰਹਿੰਦਾ ਵਾ। ਹੁਣ ਮੈਂ ਉਹਦੇ ਤੇ ਸ਼ੱਕ ਨਹੀਂ ਕਰ ਸਕਦੀ ਕਿ ਉਹਨੇ ਕਿਹਾ ਵਾ। ਮੈਨੂੰ ਕੀ ਪਤਾ ਇਹਨੇ ਕਿੱਥੋਂ ਇਹ ਚੀਜ਼ ਸੁਣ ਲਈ ਆ।
ਇੱਕ ਮਿੰਟ ਸ਼ਮੀ, ਮੇਰੀ ਗੱਲ ਸੁਣ, ਸਾਰਾ ਦਿਨ ਫੋਨ ਫੜ ਕੇ ਨਹੀਂ ਬੈਠੀ ਹੁੰਦੀ। ਨੰਬਰ ਦੇਖੀ ਕਿਹੜੇ ਨੰਬਰ ਤੋਂ ਫੋਨ ਆਉਂਦਾ।
ਆਹੋ, ਦੱਸੀ ਸਾਨੂੰ।
ਤੇ ਫਿਰ
ਪਰ ਭੈਣ ਜੀ, ਤੁਹਾਨੂੰ ਤਾਂ ਸ਼ੁਰੂ ਤੋਂ ਉਹਦੀ ਆਦਤ ਦਾ ਪਤਾ ਕਿ ਆਪਣੇ ਫੋਨ ਨੂੰ ਚਾਰ ਚਾਰ ਲੌਕ ਲਾ ਕੇ ਰੱਖਦੀ ਆ, ਕਿਸੇ ਨੂੰ ਫੋਨ ਨੂੰ ਹੱਥ ਨਹੀਂ ਲਾਉਣ ਦਿੰਦੀ।
ਉਹਦਾ ਨਵੇਂ ਅੱਗੇ ਪੰਗਾ ਚੱਲ ਪਿਆ। ਉਹ ਕੀ ਅੰਗੂਠਾ ਲਾਓ ਤੇ ਉਹ ਫੋਨ ਚੱਲਦਾ, ਜਾਂ ਤੇ ਫਿਰ ਉਹਦਾ ਅੰਗੂਠਾ ਵੱਢ ਲਈਏ।
ਨਾਲੇ ਚਾਚੀ ਜੀ, ਕੋਈ ਕੁਝ ਵੀ ਕਵੇ, ਬੰਦੇ ਦਾ ਆਪਣਾ ਵੀ ਤੇ ਦਿਮਾਗ ਹੁੰਦਾ ਵਾ ਨਾ ਸੋਚਣ ਨੂੰ ਕਿ ਮੈਂ ਕੀ ਕਰਨਾ ਤੇ ਕੀ ਨਹੀਂ ਕਰਨਾ।
ਆਹ ਗੱਲ ਤੂੰ ਬਹੁਤ ਸਹੀ ਕਹੀ ਆ।
ਇਹ ਥੋੜੀ ਜੇ ਕਿਸੇ ਨੇ ਚੁੱਕਣਾ ਦੇਤੀ ਆ ਤੇ ਅਸੀਂ ਉਹਦੇ ਮਗਰ ਲੱਗ ਜਾਂਗੇ। ਜਿਹੜਾ ਸਾਡਾ ਪਲ ਪਲ ਤੇ ਮਿੰਟ ਮਿੰਟ ਤੇ ਧਿਆਨ ਰੱਖਣ ਡਿਆ ਵਾ, ਸਾਨੂੰ ਹੱਥੀਂ ਛਾਵਾਂ ਕਰਨ ਡਿਆ ਵਾ, ਤੇ ਅਸੀਂ ਉਹਦੇ ਤੇ ਸ਼ੱਕ ਕਰਨ ਡਏ ਆ। ਤੇ ਠੀਕ ਹੈ, ਫਿਰ ਮੈਂ ਤੁਹਾਨੂੰ ਸਾਰਿਆਂ ਨੂੰ ਇਹੋ ਦੱਸਣ ਆਈ ਆ ਕਿ ਮੈਂ ਅੱਜ ਤੋਂ ਬਾਅਦ ਉਹਦਾ ਧਿਆਨ ਨਹੀਂ ਜੇ ਰੱਖਣਾ ਤੇ ਨਾ ਉਹਨੂੰ ਮੈਂ ਖਾਣ ਪੀਣ ਨੂੰ ਕੁਝ ਦੇਣਾ ਜੇ ਤੇ ਨਾ ਪਾਉਣ ਨੂੰ। ਮੈਂ ਮੈਂ ਬਸ ਖਹਿੜਾ ਛੱਡ ਦੇਣਾ ਜੇ।
ਸ਼ਮੀ, ਤੂੰ ਵੀ ਫਿਰ ਉਹੀ ਗੱਲਾਂ ਕਰਨ ਲੱਗੀ।
ਤੇ ਮੰਮੀ ਮੇਰੀ ਗੱਲ
ਇਹ ਮਸਲੇ ਦਾ ਕੋਈ ਹੱਲ ਥੋੜਾ।
ਇਹ ਹਾਲ
ਸੁਣੋ, ਸਹੀ ਕਹਿੰਦੀ ਆ। ਜਦੋਂ ਉਹਨੇ ਖਾਣਾ ਪੀਣਾ ਹੀ ਨਹੀਂ ਕੁਛ, ਜਦੋਂ ਸ਼ੱਕ ਕਰਦੀ ਆ ਤੇ ਫਿਰ ਕਰੇ ਆਪੇ ਖਾਵੇ, ਨਾਲੇ ਪਤਾ ਲੱਗੂਗਾ।
ਤੂੰ ਸਮਝ ਕੇ ਪੁੱਠੀ ਗੱਲ ਕਰਨ ਲੱਗ ਪਿਆ ਵਿੱਚ। ਦੱਸ ਆਹ ਤੇ ਬੜਾ ਹੀ।
ਇਹ ਥੋੜਾ ਵਾ ਵੀ ਅਗਲਾ ਕੋਈ ਚੀਜ਼ ਦਿੰਦਾ ਤੇ ਆਪਾਂ
ਪਰ ਠੀਕ ਕਹਿੰਦੇ
ਠੀਕ
ਖਾਣੀ ਨਹੀਂ ਆ।
ਆ, ਠੀਕ ਕਹਿੰਦੇ ਆ।
ਕਹਿਣ ਡਿਆ ਉਹ, ਠੀਕ ਕਹਿਣ ਡਿਆ ਭੈਣ ਜੀ।
ਵੇਖੋ ਨਾ, ਉਹਦੀ ਭੈਣ ਆ, ਕੋਈ ਦੁਸ਼ਮਣ ਥੋੜਾ ਵਾ।
ਭਰਾਵਾ, ਅਸੀਂ ਗੱਲ ਨੂੰ ਜੜ ਤੋਂ ਵੱਢਣਾ ਏ।
ਤੁਸੀਂ ਵੱਢਣ ਦੇ ਨਾ, ਤੁਸੀਂ ਸਿਮਰਤ ਨੂੰ ਸਮਝਾਇਆ, ਕਿੰਨਾ ਕੁ ਸਮਝਿਆ ਵਾ ਉਹਨੇ?
ਨਹੀਂ, ਮੇਰੀ ਗੱਲ ਸੁਣੋ, ਵੇਖੋ ਇਹ ਅਗਲੀ ਦੁੱਧ ਲੈ ਕੇ ਗਈ ਆ, ਪਹਿਲਾਂ ਤੂੰ ਪੀ ਤੇ ਫਿਰ ਮੈਂ ਪੀਣਾ, ਇਹ ਕੋਈ ਗੱਲਾਂ ਕਰਨ ਵਾਲੀਆਂ ਵਾ?
ਤੇ ਪੀ ਲਵੇ, ਤੂੰ ਪੀ ਜਾ ਕਰ, ਅੱਧਾ ਗਲਾਸ ਪੀ ਜਾ ਕਰ ਤੂੰ ਇਸੇ ਬੰਨੇ।
ਚਾਚੀ ਜੀ, ਗੱਲ ਉਹ ਨਹੀਂ ਆ, ਮੈਂ ਪੀ ਲੂੰਗੀ ਦੁੱਧ।
ਕਿਹੜੀ ਚੀਜ਼ ਖਾਊਗੀ ਪਹਿਲਾਂ?
ਗੱਲ ਦੁੱਧ ਦੀ ਨਹੀਂ ਹੈਗੀ, ਗੱਲ ਇੱਕ ਯਕੀਨ ਦੀ ਤੇ ਵਿਸ਼ਵਾਸ ਦੀ ਹੁੰਦੀ ਆ।
ਉਹ ਤਾਂ ਹਰ ਚੀਜ਼ ਕਹਿੰਦੀ ਪਹਿਲਾਂ ਆਪ ਖਾਵੇ।
ਉਹਨੂੰ ਰੱਬ ਜਾਣੇ ਉਹਨੂੰ ਕੌਣ ਪੱਟੀਆਂ ਪਿਆ ਪੜਾਉਂਦਾ ਹੈ, ਕਿਹਦੀ ਅਕਲ ਦੇ ਮਗਰ ਚਲਦੀ ਪਈ ਏ ਉਹ। ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦੀ। ਮੰਮੀ ਨੂੰ ਪਤਾ ਇਹ ਗੱਲ ਦਾ?
ਮੰਮੀ
ਹਾਂਜੀ, ਮੰਮੀ ਨੂੰ ਤੇ ਉਹਨੇ ਕਿਹਾ ਵਾ, ਮੰਮੀ ਨਾਲ ਤੇ ਗੱਲਾਂ ਕਰਦੀ ਪਈ ਸੀ ਤੇ ਮੈਂ ਸੁਣੀਆਂ ਵਾ।
ਤੇ ਕਹਿਣ ਤੇ ਨਹੀਂ ਪਤਾ।
ਫਿਰ ਵੀ ਮੰਮੀ ਨੇ ਇੰਨੀ ਗੱਲ ਕਹੀ ਵੀ ਨਹੀਂ, ਇਦਾਂ ਦੀ ਗੱਲ ਨਹੀਂ ਆ। ਵੀਰੇ, ਦੂਜੇ ਪਾਸੇ ਸਾਹਿਲ ਮੈਨੂੰ ਰਿਕੁਐਸਟ ਕਰਦਾ ਰਹਿੰਦਾ ਵਾ ਕਿ ਭਾਬੀ, ਮਸਾਂ ਆ ਦਿਨ ਆਇਆ ਵਾ, ਅਸੀਂ ਤੇ ਅੱਗੇ ਹੀ ਇਸ ਚੀਜ਼ ਤੋਂ ਬਹੁਤ ਵਾਂਝੇ ਸੀ, ਤੇ ਤੁਸੀਂ ਨਾ ਇਹਦਾ ਖਿਆਲ ਰੱਖਿਆ ਕਰੋ ਸਿਮਰਤ ਦਾ। ਜੇ ਮੈਂ ਬਾਹਰ ਕੰਮ ਤੇ ਜਾਣਾ ਨਾ ਤੇ ਮੈਂ ਤੁਹਾਡੇ ਆਸਰੇ ਛੱਡ ਕੇ ਜਾਣਾ ਸਿਮਰਤ ਨੂੰ, ਤੇ ਇਹਦੇ ਵੱਲ ਵੇਖੋ ਤੁਸੀਂ।
ਗੱਲ ਤੇ ਉਹ ਵੀ ਸਹੀ ਕਰਨ ਡਿਆ, ਗਲਤ ਨਹੀਂ ਕਰਨ ਡਿਆ।
ਆਹ,
ਭੂਆ ਜੀ, ਮੈਨੂੰ ਤੇ ਐਂ ਲੱਗਦਾ ਵਾ ਕਿ ਜਦ ਬੇਬੀ ਹੋਇਆ ਨਾ, ਜਿੱਦਾਂ ਨਾ ਇਹਨੇ ਮੈਨੂੰ ਉਹ ਤੋਂ ਦੂਰ ਹੀ ਰੱਖਣਾ ਵਾ।
ਤੇ ਇਹਨੇ ਚੁੱਕਣ ਦੇਣਾ ਵੀ ਆ ਕਿ ਨਹੀਂ ਦੇਣਾ?
ਮੈਨੂੰ ਤੇ ਨਾ ਹੁਣ ਬਸ ਇਹਦੇ ਤੇ ਯਕੀਨ ਜਿਹਾ ਹੀ ਨਹੀਂ ਰਹਿ ਗਿਆ।
ਪੁੱਤ।
ਮੈਂ ਬੜੀਆਂ ਖੁਸ਼ੀਆਂ ਕਰਨ ਡਈ ਸੀ, ਪਰ
ਸ਼ੰਮੀ, ਤੂੰ ਇਸ ਤਰ੍ਹਾਂ ਕਿਉਂ ਕਰਦੀ, ਇਹ ਕਿਉਂ ਸੋਚਦੀ ਆ?
ਤੂੰ ਐਵੇਂ ਖੁਸ਼ੀਆਂ ਕਰ।
ਤੇਰੀ ਖੁਸ਼ੀਆਂ ਦੇ ਵਿੱਚ ਕਮੀ ਨਹੀਂ ਆਣੀ ਚਾਹੀਦੀ। ਤੂੰ ਪੁੱਤਰ ਖੁਸ਼ੀਆਂ ਕਰ, ਜੋ ਤੇਰਾ ਦਿਲ ਕਰਦਾ ਹੈ ਨਾ, ਤੂੰ ਉਵੇਂ ਪਿਆਰ ਕਰ।
ਚਾਚੀ ਚਾਚੀ ਜੀ, ਪਰ ਅਗਲੇ ਪਾਸੇ ਕੋਈ ਸਮਝਣ ਵਾਲਾ ਵੀ ਹੋਵੇ ਨਾ, ਉਹ ਤੇ ਬੁਰਾ ਸਮਝਦੀ ਪਈ ਆ ਮੈਨੂੰ ਕਿ ਇਹ ਮੇਰੇ ਬੱਚੇ ਨੂੰ ਚੰਗਾ ਹੀ ਨਹੀਂ ਚਾਹੁੰਦੀ ਹੈਗੀ, ਤੇ ਦੱਸੋ ਫਿਰ ਮੈਂ ਕੀ ਕਰਾਂ?
ਤੂੰ ਟੈਨਸ਼ਨ ਨਹੀਂ ਲੈ, ਹੱਲ ਕੱਢਦੇ।
ਕੋਈ ਨਹੀਂ ਸ਼ੰਮੀ, ਤੂੰ ਇੰਨਾ ਕਲਪਨਾ, ਕੋਈ ਕਰਨੇ ਆ, ਕੋਈ ਹਾਲੇ ਦਾ
ਕੋਈ ਨਹੀਂ, ਹੱਲ ਕੱਢਦੇ।
ਭਾਬੀ, ਮਹਾਰਾਜ ਸੱਚੇ ਪਾਤਸ਼ਾਹ
ਕੱਢਨੇ ਆ।
ਜਸਵੀਰ, ਠੀਕ ਹੈ।
ਵੱਡੀ ਵੱਡੀ ਉਮਰ ਕਰੇ ਬੱਚੇ ਦੀ, ਕੱਲ ਨੂੰ ਓਦਾਂ ਅਬੀ ਨਬੀ ਹੋ ਗਈ, ਇਹੋ ਜਿਹੀ ਤੇ ਮੈਨੂੰ ਤੋਂ ਹੀ ਫਿਰੂਗੀ।
ਆ ਫਿਰ ਇਸ ਤਰ੍ਹਾਂ ਕਰ ਸ਼ੰਮੀ, ਆਪਾਂ ਸਾਰੇ ਇਹੋ ਚਾਹੁੰਦੇ ਆ ਕਿ ਸਾਡੀ ਸਿਮਰਤ ਖੁਸ਼ ਰਵੇ। ਉਹਨੂੰ ਵਹਿਮ ਹੈ ਨਾ, ਤੂੰ ਇਸ ਤਰ੍ਹਾਂ ਕਰ, ਜਿੰਨਾ ਚਿਰ ਉਹਦੇ ਘਰ ਬੱਚਾ ਨਹੀਂ ਨਾ ਹੁੰਦਾ, ਤੂੰ ਇੱਥੇ ਹੀ ਆ ਜਾ।
ਜਸਵੀਰ, ਤੇਰਾ ਦਿਮਾਗ ਪਾਗਲ
ਉਹ
ਚਾਚੀ ਜੀ,
ਹੈ?
ਨਹੀਂ ਚਾਚੀ ਜੀ, ਤੁਸੀਂ ਕੀ ਗੱਲਾਂ ਕਰੀ ਜਾਂਦੇ ਜੇ?
ਆ ਇਹਦਾ ਹੱਲ ਤੂੰ ਹੱਲ।
ਤੇ ਫਿਰ ਇਹਦਾ ਹੱਲ ਇਹੋ ਹੀ ਹੋ ਸਕਦਾ। ਉਹ ਚੌਵੀ ਘੰਟੇ ਵਹਿਮ ਜੋ ਕਰਦੀ ਰਹਿੰਦੀ, ਮੇਰੇ ਹੱਥੋਂ ਆਹ ਨਹੀਂ ਚੀਜ਼ ਖਾਣੀ, ਇਹਦੇ ਹੱਥੋਂ ਕੱਪੜਾ ਆਹ ਨਹੀਂ ਪਾਉਣਾ, ਕਿ ਮੇਰੇ ਬੱਚੇ ਨੂੰ।
ਬਸ ਇਹ ਤੇ ਗੱਲ ਹੋਰ ਵੱਧ ਜਾਣੀ।
ਫਿਰ ਭੈਣ ਜੀ ਕੀ ਕਰਾਂ, ਤੁਸੀਂ ਦੱਸੋ ਨਾ।
ਦੇਖੋ ਚਾਚੀ ਜੀ, ਆਪਾਂ ਸ਼ੁਰੂ ਤੋਂ, ਮੇਰੀ ਗੱਲ ਸੁਣੋ
ਨਾਲੇ ਲੋੜ ਆ ਚਾਚੀ ਜੀ ਉਹਨੂੰ ਅਜੇ।
ਤੂੰ ਸਮਝਦਾਰ ਹੈ
ਚਾਚੀ ਜੀ, ਸ਼ੁਰੂ ਤੋਂ ਤਾਂ ਆਪਾਂ ਗੁਰਦੁਆਰੇ ਨੂੰ ਮੰਨਦੇ ਆ, ਅਸੀਂ ਵਹਿਮ ਭਰਮ 'ਚ ਤੇ ਪੈਂਦੇ ਹੀ ਨਹੀਂ ਇਹੋ ਜਿਹੀਆਂ ਗੱਲਾਂ 'ਚ। ਪਤਾ ਨਹੀਂ ਕਿਉਂ ਉਹਦੇ ਦਿਮਾਗ 'ਚ ਇਹੋ ਜਿਹੀਆਂ ਗੱਲਾਂ ਬਹਿ ਗਈਆਂ ਵਾ।
ਵੇਖ ਲੱਗੀ, ਵਹਿਮ 'ਚ ਮੈਂ ਨਹੀਂ ਪੈਣ ਡਈ ਨਾ, ਵਹਿਮ ਦੇ ਵਿੱਚ ਮੇਰੀ ਧੀ ਪੈਣ ਡਈ ਆ। ਵਹਿਮਾਂ ਵਿੱਚ ਤਾਂ ਇਹਨੂੰ ਕੋਈ ਪਾਣ ਡਿਆ।
ਇਹੋ ਤੇ ਚਾਚੀ ਜੀ ਮੈਂ ਤੁਹਾਨੂੰ ਗੱਲ ਕਹਿਣਾ ਚਾਹੁੰਦਾ ਵਾਂ ਕਿ ਪਤਾ ਨਹੀਂ ਕਿਉਂ ਵਹਿਮ ਭਰਮ ਕਰਨ ਦੀ ਇੰਨੇ।
ਜਸਵੀਰ, ਤੂੰ ਸਮਝਦਾਰ ਹੋ ਕੇ ਇੰਨੀ ਸਿਆਣੀ ਹੋ ਗਈ ਤੇ ਉਹੀ ਗਲਤੀ ਤੂੰ ਦੁਹਰਾਉਣ ਲੱਗੀ ਹੈ ਫਿਰ।
ਭੈਣ ਜੀ, ਮਸਾਂ ਮਸਾਂ ਤੇ ਭੈਣਾਂ ਦੀ ਬਣੀ ਸੀ, ਪਤਾ ਨਹੀਂ ਫੇਰ ਕਿਹੜੇ ਉਂਤਰੇ ਨੂੰ ਨਜ਼ਰ ਲਾਤੀ। ਤੇ ਮੈਂ ਇਹ ਚਾਹਾਂਗੀ ਕਿ ਮੇਰੀਆਂ ਧੀਆਂ ਲੜਨ ਉੱਥੇ ਆਪਸ ਵਿੱਚ, ਉਹਦੀ ਗੁੱਤ ਉਹਦੇ ਹੱਥ 'ਚ ਹੋਵੇ ਤੇ ਉਹਦੀ ਗੁੱਤ ਉਹਦੇ ਹੱਥ ਵਿੱਚ ਹੋਵੇ। ਇਹ ਚਾਹਾਂ ਉਸ ਸਮੇਂ ਦੀ ਮੈਂ ਉਡੀਕ ਕਰਾਂ। ਇਹਦੇ ਨਾਲ ਚੰਗਾ ਤੇ ਇਹੋ ਹੀ ਆ ਕਿ ਸ਼ੰਮੀ ਇੱਥੇ ਆ ਜਾਵੇ। ਭੈਣ ਜੀ,
ਨਾ ਸ਼ੰਮੀ ਇੱਥੇ ਆਏਗੀ, ਨਾ ਸਿਮਰਤ ਇੱਥੇ ਆਏਗੀ, ਦੋਨੋਂ ਉਸ ਘਰ 'ਚ ਹੀ ਰਹਿਣਗੀਆਂ।
ਕੋਈ ਨਹੀਂ ਸ਼ੰਮੀ, ਆਪਾਂ ਸਮਝਾ ਕੇ ਵੇਖਾਂਗੇ ਉਹਨੂੰ।
ਇਹਦਾ ਹੱਲ ਕੱਢਦੇ ਆ,
ਇਹਦਾ ਹੱਲ ਮੰਮੀ ਕੱਢਣਾ ਹੀ ਪੈਣਾ ਵਾ, ਇਸ
ਜੇ ਨਾ ਸਮਝੀ ਫਿਰ ਤਾਂ ਹੱਲ ਕੱਢਣਾ ਹੀ ਪੈਣਾ ਸਾਨੂੰ।
ਪਿਆਰ ਨਾਲ ਹੱਲ ਕੱਢਦੇ ਆ
ਤਰ੍ਹਾਂ ਤੇ ਗੱਲ ਵਧੇਗੀ, ਘਟਣੀ ਆ
ਹਾਂ
ਜਸਬੀਰ, ਕੱਢਦੇ ਹੱਲ, ਟੈਨਸ਼ਨ।
ਥੋੜਾ। ਸ਼ੰਮੀ, ਬਾਕੀ ਗੱਲ ਚਿੰਤਾ ਨਾ ਤੂੰ ਕਰ, ਅਸੀਂ ਆਵਾਂਗੇ।
ਚਲੋ ਹੁਣ ਬਾਕੀ ਗੱਲਾਂ ਤੁਸੀਂ ਛੱਡੋ, ਬਾਅਦ ਵਿੱਚ ਕਰ ਲੈਂਦੇ ਆ। ਲੱਕੀ, ਤੂੰ ਕੰਮ ਤੇ ਚੱਲ।
ਹਾਂ ਠੀਕ ਆ।
ਚਲੋ ਏਦਾਂ ਕਰੋ, ਬੈਠੋ ਰੋਟੀ ਸੀਮਾ ਰੋਟੀ ਤਿਆਰ ਹੈ ਨਾ, ਸਬਜ਼ੀ ਬਣੀ।
ਚਾਚੀ ਜੀ, ਮੈਨੂੰ ਤੇ ਦੱਸੋ ਇੱਕ ਗੱਲ, ਫਿਰ ਤੁਸੀਂ ਸਾਰੇ ਜਣੇ ਆਓਗੇ ਉਧਰ?
ਹਾਂ, ਕੋਈ ਨਹੀਂ ਸ਼ੰਮੀ, ਅੱਜ ਉਹਨੂੰ ਇੱਕ ਦੋ ਮੌਕਾ ਦੇ ਤੇ ਫਿਰ ਜੇ ਨਾ ਨਾ ਸਮਝੀ ਤੇ ਫਿਰ ਆਵਾਂਗੇ ਆਪਾਂ।
ਤੂੰ ਜਿਵੇਂ ਪਿਆਰ ਨਾਲ ਪਹਿਲੇ ਹੈਂਡਲ ਕਰਦੀ ਸੀ ਨਾ, ਤੂੰ ਕਰ।
ਆ
ਵੈਸੇ ਪੁੱਤਰ ਭੈਣ ਜੀ ਨੇ ਤੇ ਕੱਲ ਹੀ ਉਹਨੂੰ ਬਹੁਤ ਕੁਝ ਕਹਿ ਦਿੱਤਾ ਸੀ, ਤੇ ਬਾਕੀ ਜੇ ਨਹੀਂ ਉਹਦੀ ਆਦਤ 'ਚ ਫਰਕ ਪਿਆ, ਕੋਈ ਗੱਲ ਨਹੀਂ, ਫਿਰ ਵੇਖ ਲਵਾਂਗੇ।
ਚਲਾ, ਤੈਨੂੰ ਰੋਟੀ ਖਵਾਈ ਆ ਹੁਣ।
ਚਲੋ ਰੋਟੀ ਪਾਣੀ ਖਾਓ।
ਆ ਜਾਓ ਉਧਰ ਚਾਚੀ ਜੀ।
ਚਲੋ ਚਲੋ ਜਸਬੀਰ, ਚੱਲ ਲੱਕੀ, ਤੂੰ ਜਾ ਦੁਕਾਨ ਤੇ ਬੇਟੇ।